ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hamdard tv, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਪੈਸਾ ਧੇਲਾ, ਜਿਸ ਦੇ ਵਿੱਚ ਫਾਈਨੈਂਸ ਸੰਬੰਧੀ ਤੇ ਕਰੰਟ ਟੌਪਿਕ ਸੰਬੰਧੀ ਗੱਲਬਾਤ ਕੀਤੀ ਜਾਂਦੀ ਹੈ, ਜਾਣਕਾਰੀ ਤੁਹਾਡੇ ਸਾਰਿਆਂ ਦੇ ਨਾਲ ਸਾਂਝੀ ਕਰਦੇ ਹਾਂ। ਤੇ ਸੋਮਵਾਰ ਦੇ ਇੱਕ ਵਜੇ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਜਾਂਦੀ ਹੈ ਮਾਰਗੇਜ ਐਕਸਪਰਟ ਜਸ ਭੁੱਲਰ ਜੀ ਦੇ ਨਾਲ। ਇੱਕ ਵਾਰ ਫਿਰ ਤੋਂ ਉਹਨਾਂ ਦੇ ਨਾਲ ਪ੍ਰੋਗਰਾਮ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਸਟੂਡੀਓ ਦੇ ਵਿੱਚ। ਤੁਸੀਂ ਵੀ ਕਾਲ ਕਰਕੇ ਜ਼ਰੂਰ ਸਾਥ ਦੇ ਸਕਦੇ ਹੋ, ਜੇਕਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ ਜ਼ਰੂਰ ਪੁੱਛ ਸਕਦੇ ਹੋ। ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ। ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੈ ਹਾਊਸਿੰਗ ਮਾਰਕੀਟ ਨੂੰ ਲੈ ਕੇ, ਮਾਰਗੇਜ ਨੂੰ ਲੈ ਕੇ ਕੁਝ ਪੁੱਛਣਾ ਚਾਹੁੰਦੇ ਹੋ, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਖਾਸ ਗੱਲਬਾਤ ਕਰਨ ਜਾ ਰਹੇ ਹਾਂ ਟਰੱਕਿੰਗ ਇੰਡਸਟਰੀ ਨੂੰ ਲੈ ਕੇ, ਉਸ ਰਿਗਾਰਡਿੰਗ ਵੀ ਤੁਸੀਂ ਜ਼ਰੂਰ ਕਾਲ ਕਰਕੇ ਪੁੱਛ ਸਕਦੇ ਹੋ। ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਜਸ ਭੁੱਲਰ ਜੀ ਦਾ ਸਵਾਗਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਅੱਜ ਆਪਾਂ ਬਹੁਤ ਇੱਕ ਵਧੀਆ ਟੌਪਿਕ ਤੇ ਗੱਲ ਕਰਨ ਜਾ ਰਹੇ ਹਾਂ ਟਰੱਕਿੰਗ ਇੰਡਸਟਰੀ ਨੂੰ ਲੈ ਕੇ। ਕਾਫੀ ਲੋਕਾਂ ਦਾ ਜਿਹੜਾ ਇੰਟਰਸਟ ਹੁੰਦਾ ਆ ਤੇ ਜਦੋਂ ਟਰੱਕ ਦੀ ਗੱਲ ਆਉਂਦੀ ਆ ਤਾਂ ਜਿਹੜੇ ਆਊਟਸਾਈਡ Canada ਹੁੰਦੇ ਨੇ, ਚਾਹੇ ਉਹ ਇੰਡੀਆ ਜਾਂ ਕਿਸੇ ਵੀ ਦੇਸ਼ 'ਚ, ਤਾਂ ਉਹ ਇਹੀ ਸੋਚਦੇ ਨੇ ਕਿ ਬਹੁਤ ਪੈਸਾ ਇਹਨਾਂ ਦੇ ਕੋਲੇ। ਟਰੱਕ ਦਾ ਨਾਮ ਸੁਣਦੇ ਹੀ ਉਹਨਾਂ ਦੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਖਿਆਲ ਆਉਂਦਾ ਆ।
ਬਿਲਕੁਲ,
ਤਾਂ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈ ਉਹ ਇੱਥੋਂ ਕਰਨੀ ਚਾਹਾਂਗੇ ਕਿ ਟਰੱਕਿੰਗ ਇੰਡਸਟਰੀ ਹੈ ਜਿਹੜੀ ਉਹ Canada ਦੀ ਇਕਨੋਮੀ ਤੇ ਕਿੰਨਾ ਕੁ ਨਿਰਭਰ ਕਰਦੀ ਹੈ, ਮਤਲਬ ਕਿ ਕੀ ਲਿੰਕ ਹੈਗਾ ਇਹਨਾਂ ਦਾ ਆਪਸ ਦੇ ਵਿੱਚ?
ਬਹੁਤ ਵੱਡਾ ਲਿੰਕ ਹੈ ਜੀ। ਬਲਕਿ Canada ਜੇ ਮੈਂ ਦੇਖਿਆ ਜਾਵਾਂ, ਟਰੱਕਿੰਗ ਇੰਡਸਟਰੀ ਨਹੀਂ, Canada ਟਰੱਕਿੰਗ ਇੰਡਸਟਰੀ ਤੇ ਨਿਰਭਰ ਕਰਦਾ ਹੈ, ਕਿਉਂਕਿ ਟਰੱਕ ਦੇ ਵਿੱਚ ਤੁਸੀਂ ਇੱਕ ਕਈ ਵਾਰੀ ਲੋਗੋ ਦੇਖਣਾ, ਪਿੱਛੇ ਲੋਗੋ ਲੱਗਿਆ ਹੁੰਦਾ ਟਰੱਕ ਦੇ ਬੈਕ ਤੇ ਨਾ, ਟ੍ਰੇਲਰ ਦੇ ਤੁਸੀਂ ਦੇਖੋਗੇ ਬੇਬੀ ਦੀ ਫੋਟੋ ਬਣਾਈ ਹੁੰਦੀ ਹੈ, ਉੱਥੇ ਲਿਖਿਆ ਹੁੰਦਾ ਕਿ ਇਕੱਲਾ ਇਹ ਤੋਂ ਬਿਨਾਂ ਅਸੀਂ ਬਾਕੀ ਸਭ ਕੁਝ ਡਿਲੀਵਰ ਕਰਦੇ ਹਾਂ।
ਓਕੇ। ਹੂੰ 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 ਜੀ। ਹੂੰ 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 ਜੀ ਜੀ ਜੀ।
ਸੋ ਨੈਚੁਰਲੀ ਇਹ ਗੱਲ ਹੈ ਕਿ ਟਰੱਕ ਦੇ ਉੱਤੇ ਹਰ ਚੀਜ਼ ਟਰੱਕ ਤੇ ਮੂਵ ਹੁੰਦੀ ਹੈ।
ਹੂੰ ਹੂੰ ਹੂੰ
ਸਾਡਾ ਖਾਸ ਕਰਕੇ ਨਾਰਥ ਅਮਰੀਕਾ ਦਾ ਟਰੱਕਿੰਗ ਇੱਕ ਹੱਬ ਹੈ ਕੰਟਰੀ ਦੀ।
ਹੂੰ ਜੀ।
ਜੇ ਆਪਾਂ ਦੇਖੀਏ ਇਕਨੋਮੀ ਦੀ, ਈਵਨ ਘਰਾਂ ਤੱਕ ਜਿਹੜੇ ਘਰ ਬਣਦੇ ਆ, ਘਰਾਂ ਦਾ ਸਮਾਨ ਵੀ ਟਰੱਕਾਂ ਤੇ ਹੀ ਆਉਂਦਾ ਹੈ।
ਹੂੰ ਬਿਲਕੁਲ।
ਸੋ ਜਦੋਂ ਪਿੱਛੇ ਕੋਵਿਡ ਆਇਆ ਸੀਗਾ, ਉਦੋਂ ਕਾਫੀ ਇਹ ਚੀਜ਼ ਦਾ ਜ਼ੋਰ ਲੱਗਿਆ ਸੀਗਾ ਕਿ ਜੇ ਟਰੱਕ ਡਰਾਈਵਰ, ਇਹਨਾਂ ਨੂੰ ਵੀ ਐਸੈਂਸ਼ੀਅਲ ਵਰਕਰ ਦੇ ਵਿੱਚ ਆਊਟ ਗਿਣਨਾ ਚਾਹੀਦਾ ਹੈ, ਕਿਉਂਕਿ ਉਸ ਟਾਈਮ ਟਰੱਕ ਡਰਾਈਵਰਾਂ ਨੇ ਬਹੁਤ ਮਿਹਨਤ ਕੀਤੀ, ਬਹੁਤ ਟਰੱਕ, ਹਰ ਚੀਜ਼, ਦਵਾਈਆਂ ਵੀ, ਮੰਨ ਲਓ ਕੋਈ ਵੀ ਚੀਜ਼, ਹਸਪੀਟਲ ਬਿਲਡ ਹੋਣਾ ਤਾਂ ਟਰੱਕਾਂ ਰਾਹੀਂ ਸਮਾਨ ਆਉਣਾ।
ਹੂੰ ਹੂੰ ਜੀ। ਹੂੰ
ਜੇ ਤੁਸੀਂ ਕਿਤੇ ਅਲਾਸਕਾ ਵੱਲ ਜਾ ਕੇ ਦੇਖੋ ਤੇ ਸਿਆਲਾਂ ਦੇ ਵਿੱਚ ਜਦੋਂ ਬਿਲਕੁਲ ਸਾਰਾ ਜੰਮ ਜਾਂਦਾ ਹੈ ਤੇ ਜੋ ਸਾਡਾ ਜਿਹੜਾ ਆਪਾਂ ਕਹੀਏ ਵੀ ਜਿਹੜਾ ਸਮੁੰਦਰ ਹੈਗਾ ਸਾਡਾ ਸਾਰਾ ਓਸ਼ਨ ਆ, ਉਹ ਫ੍ਰੀ ਹੋ ਜਾਂਦਾ, ਉਦੋਂ ਵੀ ਟਰੱਕ ਉਹਦੇ ਉੱਪਰ ਦੀ ਜਾਂਦੇ ਆ, ਸਮਾਨ ਲੈ ਕੇ ਟਰੱਕ ਉੱਥੇ ਜਾਂਦੇ, ਸਿਆਲਾਂ ਦੇ ਵਿੱਚੋਂ ਸਮਾਨ ਉੱਥੇ ਲੈ ਜਾਂਦੇ, ਗਰਮੀਆਂ ਫਿਰ ਬਿਲਡ ਕਰਦੇ, ਜੋ ਵੀ ਕਰਨਾ ਉਹਨੇ।
ਹੂੰ ਹੂੰ ਜੀ। ਹੂੰ ਜੀ। ਹੂੰ
ਸੋ ਟਰੱਕਾਂ ਦੇ ਉੱਤੇ ਬਹੁਤ ਨਿਰਭਰ ਕਰਦੇ ਸਾਡੀ Canada ਦੀ ਇੰਡਸਟਰੀ ਹੈ, Canada ਜਿਹੜਾ ਕੰਟਰੀ ਹੈ।
ਬਿਲਕੁਲ। ਹੂੰ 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 ਜੀ।
ਸੋ ਉਹਦਾ ਕਰਕੇ ਸਾਨੂੰ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਕਿ ਟਰੱਕ ਸਾਡੇ ਚੱਲਦੇ ਰਹਿਣੇ ਚਾਹੀਦੇ ਆ, ਟਰੱਕ ਮਸਟ ਹੈ ਸਾਡੇ।
ਹੂੰ ਹੂੰ
ਸੋ ਟਰੱਕਾਂ ਦੇ ਉੱਤੇ ਜੇ ਚੱਲੂਗਾ ਕੰਮ ਤਾਂ ਹੀ ਸਾਡੀ ਇਕਨੋਮੀ ਰੋਲ ਹੋਊਗੀ।
ਜੀ।
ਇਸੇ ਕਰਕੇ ਕਹਿੰਦੇ ਆ ਕਿ ਜਿਹੜਾ ਚੱਕਾ ਹੈਗਾ ਉਹ ਘੁੰਮਦਾ ਹੈਗਾ, ਵੀਲ ਚੱਲਦਾ ਹੈ ਤੇ ਤਾਂ ਹੀ ਉਹ Canada ਚੱਲਦਾ। ਜਿੱਦੇ ਟਰੱਕਾਂ ਦਾ ਚੱਕਾ ਖੜ ਗਿਆ, ਉਹਦੇ Canada ਵੀ ਖੜ ਜਾਣਾ।
ਬਿਲਕੁਲ, ਤੇ ਹੁਣ ਥੋੜੇ ਸਮੇਂ ਤੋਂ ਇਹੀ ਸੁਣਨ ਨੂੰ ਮਿਲ ਰਿਹਾ ਕਿ ਟਰੱਕਿੰਗ ਇੰਡਸਟਰੀ ਬਹੁਤ ਘਾਟੇ ਦੇ ਵਿੱਚ ਜਾ ਰਹੀ ਹੈ, ਬੜੇ ਮਾੜੇ ਮਾੜੇ ਹਾਲ ਹੋ ਚੁੱਕੇ ਨੇ ਜਦੋਂ ਦੇ ਟੈਰਿਫਸ ਲੱਗੇ ਨੇ ਖਾਸ ਕਰਕੇ ਉਸ ਤੋਂ ਬਾਅਦ ਦੇ। ਮਤਲਬ ਕਿ ਹੁਣ ਇਹ ਕਹਿ ਸਕਦੇ ਹਾਂ ਕਿ ਟਰੱਕਰਸ ਨੇ ਜਿਹੜੇ ਹੁਣ ਓਨਾ ਪੈਸਾ ਨਹੀਂ ਕਮਾਉਂਦੇ ਜਿੰਨਾ ਇੰਡੀਆ ਵਾਲੇ ਲੋਕ ਬੈਠੇ ਸੋਚਦੇ ਨੇ, ਕਹਿ ਸਕਦੇ ਹਾਂ ਇਹ?
ਹਾਂ, ਬਿਲਕੁਲ ਜੀ, ਬਿਲਕੁਲ। ਬਾਕੀ ਜੇ ਸਹੀ ਜੀ ਦੇਖਿਆ ਪਿੱਛੇ ਆ ਕਿ ਟਰੱਕਾਂ ਦੇ ਵਿੱਚ ਬਹੁਤ ਪੈਸਾ ਸੀ।
ਜੀ
ਬਹੁਤ ਬਹੁਤ ਪੈਸਾ ਚਲਾ ਸੀ। ਮੈਂ ਖੁਦ ਵੀਹ ਸਾਲ ਕੰਪਨੀ ਰਨ ਕੀਤੀ ਆਪਣੀ, ਬਹੁਤ ਪੈਸਾ ਸੀ ਟਰੱਕਾਂ ਦੇ ਵਿੱਚ, ਕੋਈ ਸ਼ੱਕ ਨਹੀਂ ਇਹ 'ਚ ਟਰੱਕਾਂ 'ਚ ਪੈਸਾ ਸੀ, ਪਰ ਮਿਹਨਤ ਹੀ ਬਹੁਤ ਸੀ।
ਹੂੰ
ਦਿਨ ਰਾਤ ਤੁਸੀਂ ਚੌਵੀ ਘੰਟੇ ਤੁਸੀਂ ਰੋਡ ਤੇ ਰਹਿਣਾ ਹੈਗਾ, ਤੁਸੀਂ ਪਰਿਵਾਰ ਤੋਂ ਦੂਰ ਰਹਿਣਾ ਹੈ।
ਜੀ, ਜੀ,
ਕਈ ਮੈਂ ਜਾਣਦਾ ਪੰਦਰਾਂ ਪੰਦਰਾਂ ਵੀਹ ਵੀਹ ਦਿਨਾਂ ਬਾਅਦ ਆਪਣੇ ਘਰੇ ਆਉਂਦੇ ਆ, ਦੋ ਦਿਨ ਰਹਿ ਕੇ ਫੇਰ ਚਲੇ ਜਾਂਦੇ ਕੈਲੀਫੋਰਨੀਆ ਜਾਂ ਕਿਤੇ ਹੋਰ ਜਿੱਥੋਂ ਨੂੰ ਵੀ ਚੱਲਦੇ ਆ, ਵਟ ਰਾਈਟ।
ਜੀ। ਜੀ, ਜੀ, ਜੀ।
ਫੇਰ ਤੁਸੀਂ ਰੋਡ ਦੇ ਉੱਤੇ ਹੋ ਚੌਵੀ, ਜਦੋਂ ਵੀ ਤੁਸੀਂ ਰੋਡ ਤੇ ਚਲਾਉਣਾ ਹੈ ਤਾਂ ਤੁਸੀਂ ਪੰਜਾਹ ਪਰਸੈਂਟ ਤੁਹਾਡੇ ਹੱਥ 'ਚ ਜਾਂ ਪੰਜਾਹ ਸਾਹਮਣੇ ਡਰਾਈਵਰ ਦਾ ਹੱਥ 'ਚ ਹੁੰਦਾ ਰਿਸਕ ਤੇ ਰਹਿੰਦਾ, ਹਰ ਵੇਲੇ ਲਾਈਫ ਰਿਸਕ ਤੇ ਹੈ।
ਬਿਲਕੁਲ, ਰਿਸਕ ਤੇ ਰਹਿੰਦੀ ਹੈ ਲਾਈਫ।
ਸੋ ਘਰੇ ਬੱਚੇ ਉਡੀਕਦੇ ਹੁੰਦੇ ਆ, ਘਰੇ ਉਹਨਾਂ ਦੀਆਂ ਮਾਵਾਂ ਉਡੀਕਦੀਆਂ ਹੈਗੀਆਂ, ਵਾਈਫ ਉਡੀਕਦੀਆਂ, ਭੈਣਾਂ ਉਡੀਕਦੀਆਂ, ਤੇ ਉਹ ਬੰਦਾ ਆਪ ਰੋਡ ਤੇ। ਹੁਣ ਤਾਂ ਸਾਡੇ ਭੈਣਾਂ ਹੀ ਬਹੁਤ ਟਰੱਕ ਚਲਾਉਂਦੀਆਂ, ਹੁਣ ਤਾਂ ਮੈਨੂੰ ਕੁੜੀਆਂ ਬਹੁਤ ਦੇਖ ਕੇ ਖੁਸ਼ੀ ਹੁੰਦੀ ਹੈ, ਦੇਖਦਾ ਵੱਡੇ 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 ਟਰੱਕ ਲਈ ਫਿਰਦੀਆਂ ਹੈਗੀਆਂ।
ਬਿਲਕੁਲ।
ਸੋ ਇਸ ਕਰਕੇ, ਪਰ ਇਸ ਕਰਕੇ ਟਰੱਕ ਹੁਣ ਇਸ ਟਾਈਮ ਇੰਡਸਟਰੀ ਬਹੁਤ, ਜਿਵੇਂ ਮੈਂ ਕਹਾਂ ਜੀ, ਕ੍ਰਿਟੀਕਲ ਮੂਡ ਦੇ ਵਿੱਚ ਹੈ ਇਸ ਟਾਈਮ, ਕ੍ਰਿਟੀਕਲ ਮੂਡ ਚੱਲ ਰਹੀ ਹੈਗੀ। ਟਰੱਕਾਂ ਦੇ ਵਿੱਚ ਪੈਸਾ ਹਾਲੇ ਵੀ ਹੈਗਾ, ਪਰ ਉਹਨਾਂ ਦੀ ਪ੍ਰੋਬਲਮਾਂ ਹੋਰ ਬਹੁਤ ਹੈਗੀਆਂ ਜਿਹੜੀ ਕਿ ਅੱਗੇ ਆਪਾਂ ਡਿਸਕਸ ਕਰਾਂਗੇ। ਸੋ ਇਸ ਕਰਕੇ ਟਰੱਕਾਂ ਦੇ ਵਿੱਚ ਪੈਸਾ ਜ਼ਰੂਰ ਹੈਗਾ, ਪਰ ਇਸ ਟਾਈਮ ਟਰੱਕ ਸਟਰਗਲ ਕਰ ਰਹੇ ਹੈ।
ਜੀ। ਕਦੋਂ ਤੋਂ ਸਟਰਗਲ ਜਿਹੜਾ ਸਟਾਰਟ ਹੋਇਆ ਟਰੱਕਿੰਗ ਕੰਪਨੀ ਦੇ ਵਿੱਚ ਤੇ ਕੀ ਲੱਗਦਾ ਦੋ ਹਜ਼ਾਰ ਛੱਬੀ ਦੇ ਵਿੱਚ ਹਾਲਾਤ ਸੁਧਰ ਸਕਦੇ ਨੇ?
ਅਹ ਬਹੁਤਾ ਸਟਰਗਲ ਸ਼ੁਰੂ ਹੋਇਆ ਜੀ ਇਹ ਆਲਮੋਸਟ ਤੁਸੀਂ ਕਹੋ ਵੀ ਦੋ ਹਜ਼ਾਰ ਚੌਵੀ ਤੋਂ।
ਓਕੇ।
ਤਾਂ ਪਰ ਜਿਹੜਾ ਬਹੁਤਾ ਜਿਹੜਾ ਜੇ ਹੰ- ਕਹੀਏ ਆਪਾਂ ਸੌ ਪਰਸੈਂਟ ਹੀ ਆ ਸਟਾਪ ਲੱਗਿਆ ਹੈਗਾ, ਉਹ ਜਦੋਂ ਟਰੰਪ ਨੇ ਆ ਕੇ ਸਾਡਾ ਟ੍ਰੇਡ ਵਾਰ ਸ਼ੁਰੂ ਕਰਤੀ, ਉਦੋਂ ਤੋਂ ਫਿਰ ਜੀ ਬਿਲਕੁਲ ਸਟਾਪ ਲੱਗ ਗਿਆ।
ਬਿਲਕੁਲ ਜੀ।
ਸੋ ਉਦੋਂ ਪਹਿਲਾਂ ਵੀ ਸਾਡਾ ਟਰੱਕਿੰਗ ਚੌਵੀ ਤੋਂ ਆ ਕੇ ਟਰੱਕਿੰਗ ਸਾਡੀ ਰੁਕਣੀ ਸ਼ੁਰੂ ਹੋ ਗਈ ਸੀਗੀ, ਸਲੋ ਹੋਣਾ ਸ਼ੁਰੂ ਹੋ ਗਿਆ ਸੀਗਾ।
ਜੀ।
ਤਾਂ ਇਸ ਕਰਕੇ ਉਦੋਂ ਤੋਂ ਟਰੱਕ ਸਟਰਗਲ ਕਰ ਰਹੇ ਹੈਗੇ। ਤਾਂ ਇਹਦੇ ਪਿੱਛੇ ਕਾਫੀ ਰੀਜ਼ਨ ਹੈ।
ਓਕੇ।
ਜੇ ਮੈਂ ਦੱਸਣ ਲੱਗਾ ਤੇ ਕਾਫੀ ਰੀਜ਼ਨ, ਇੱਕ ਰੀਜ਼ਨ ਨਹੀਂ ਹੈਗਾ।
Okay.
ਇਸ ਕਰਕੇ ਸਾਡੀ ਇੰਡਸਟਰੀ ਹੁਣ ਇਸ ਟਾਈਮ ਸਟਰਗਲ ਕਰ ਰਹੀ ਹੈ।
ਬਿਲਕੁਲ ਜੀ, ਤੇ ਦਰਸ਼ਕਾਂ ਨੂੰ ਇੱਥੇ ਦੱਸ ਦਈਏ ਕਿ ਲਾਈਵ ਪ੍ਰੋਗਰਾਮ ਚੱਲ ਰਿਹਾ, ਤੁਸੀਂ ਕਾਲ ਕਰਕੇ ਜ਼ਰੂਰ ਆਪਣਾ ਕਿਸੇ ਵੀ ਤਰ੍ਹਾਂ ਦਾ ਸਵਾਲ ਪੁੱਛ ਸਕਦੇ ਹੋ। ਜੇਕਰ ਤੁਹਾਡੇ ਕੋਲ ਅ, ਕਿਸੇ ਦੀ ਸਟੋਰੀ ਹੈ, ਤੁਸੀਂ ਕੁਝ ਸਾਂਝਾ ਕਰਨਾ ਚਾਹੁੰਦੇ ਹੋ, ਆਪਣੇ ਵਿਚਾਰ ਦੇਣੇ ਚਾਹੁੰਦੇ ਹੋ, ਉਹ ਵੀ ਤੁਸੀਂ ਜ਼ਰੂਰ ਲਾਈਵ ਪ੍ਰੋਗਰਾਮ 'ਚ ਕਾਲ ਕਰਕੇ ਦੇ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਹੈ ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ, ਛੇ ਚਾਰ ਸੱਤ ਤਿੰਨ ਛੇ ਛੇ ਸੱਤ ਸੱਤ ਸੱਤ। ਅ, ਬਿਲਕੁਲ, ਜਿਵੇਂ ਤੁਸੀਂ ਅ, ਗੱਲ ਕੀਤੀ ਕਿ ਕਾਫੀ ਸਾਰੇ ਰੀਜ਼ਨਸ ਨੇ ਟਰੱਕਿੰਗ ਇੰਡਸਟਰੀ ਦੇ ਇਹ ਜੋ ਹਾਲਾਤ ਪੈਦਾ ਹੋਏ ਨੇ, ਤਾਂ ਕਿਹੜੇ ਬਿਗੇਸਟ ਚੈਲੰਜਸ ਨੇ ਜਿਹੜੇ ਫੇਸ ਕਰਨੇ ਪੈ ਰਹੇ ਨੇ, ਕੀ ਮੇਜਰ ਪ੍ਰੋਬਲਮਸ ਨੇ?
ਅਹ ਸਾਰਿਆਂ ਨਾਲੋਂ ਜਿਹੜਾ ਵੱਡਾ ਚ ਇਸ ਟਾਈਮ ਚੇਂਜ ਕਰਨਾ ਪੈ ਰਿਹਾ, ਜਿਹੜਾ ਪ੍ਰੋਬਲਮ ਆ ਰਹੀ ਹੈ, ਇੱਕ ਤਾਂ ਹੈਗੀ ਕਿ ਇਸ ਟਾਈਮ ਸਾਡਾ ਟ੍ਰੇਡ ਜਿਹੜਾ ਟ੍ਰੇਡ ਦਾ ਕਰਕੇ ਸਾਡਾ ਕੰਮ ਰੁਕ ਗਿਆ।
ਜੀ।
ਨੰਬਰ ਦੋ ਤੇ ਸਾਡਾ ਜਿਹੜਾ ਕਾਸਟ ਆਫ ਰਨਿੰਗ ਬਿਜ਼ਨਸ, ਕਿਉਂਕਿ ਕਾਸਟ ਇੰਨੀ ਵੱਧ ਗਈ ਕਿ ਟਰੱਕ ਪਿਛਲੇ ਟਾਈਮ ਦੇ ਵਿੱਚ ਜਿਹੜਾ ਟਰੱਕ ਲੱਖ ਡੇਢ ਲੱਖ ਦਾ ਸੀਗਾ, ਉਹ ਢਾਈ ਲੱਖ ਦਾ ਹੋ ਗਿਆ।
ਜੀ। ਜੀ। ਹੂੰ
ਸੋ ਦੋ ਸੌ ਪੰਜਾਹ ਦਾ ਹੋ ਗਿਆ ਟਰੱਕ।
ਜੀ, ਜੀ।
ਫਿਰ ਤੋਂ ਇੰਟਰਸਟ ਵੱਧ ਗਿਆ ਤੇ ਇਹਦੇ ਨਾਲ ਫਿਰ ਫਿਰ ਉਹਦੇ ਨਾਲ ਜਦੋਂ ਤੁਸੀਂ ਚਲਾਉਣਾ, ਫਿਰ ਡਰਾਈਵਰ ਦੀ ਵੀ ਪੇ ਵੱਧ ਗਈ, ਡੀਜ਼ਲ ਐਕਸਪੈਂਸਿਵ ਹੋ ਗਿਆ।
ਜੀ।
ਸਾਰਿਆਂ ਨਾਲੋਂ ਵੱਡੀ ਜਿਹੜੀ ਮਾਰ ਪਈ ਜਿਹੜੀ, ਕਿਉਂਕਿ ਟਰੱਕ ਟ੍ਰੇਲਰ ਜਿਹੜੇ ਖਾਸ ਕਰਕੇ ਤੁਸੀਂ ਦੇਖਦੇ ਹੋਵੋਗੇ, ਕੋ- ਜਿਵੇਂ ਕੈਲੀਫੋਰਨੀਆ ਜਾਂਦੇ ਹੋ ਤੁਸੀਂ ਜਾਂ ਹੋਰ ਸਟੇਟਾਂ ਵਿੱਚ, ਕਈ ਦੇ ਸਟੇਟਾਂ ਵਿੱਚ ਇਦਾਂ ਦੀ ਹੈ ਕਿ ਦਸ ਸਾਲ ਤੋਂ ਪੁਰਾਣਾ ਟਰੱਕ ਅਲਾਉ ਨਹੀਂ ਕਰਦੇ ਉਹ, ਸੋਨੂੰ ਟਰੱਕ ਚੇਂਜ ਕਰਨਾ ਹੀ ਪੈਂਦਾ ਹੈ।
ਜੀ। ਹੂੰ ਜੀ।
ਸੋ ਹੁਣ ਉਸ ਕੋਈ ਬੰਦੇ ਕੋਲ, ਸਪੋਜ਼ ਕਰ ਲਓ ਦਸ ਟਰੱਕ ਹੈ ਕਿਸੇ ਕੋਲੇ, ਉਹਨੂੰ ਦਸ ਹੀ ਟਰੱਕ ਚੇਂਜ ਕਰਨੇ ਪੈ ਗਏ, ਮਿਲੀਅਨ ਡਾਲਰ ਨੂੰ ਐਕਸਟਰਾ ਖਰਚ ਕਰਨਾ ਪਏਗਾ ਰਾਈਟ ਵੇ, ਠੀਕ ਹੈ ਨਾ?
ਹੂੰ ਜੀ। ਹੂੰ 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 ਜੀ।
ਮਿਲੀਅਨ ਡਾਲਰ ਉਹ ਹੋ ਗਿਆ।
ਹੂੰ
ਫਿਰ ਟ੍ਰੇਲਰ ਸੀਗੇ ਜਿਹੜੇ ਸਾਡੇ, ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਹਜ਼ਾਰ ਟ੍ਰੇਲਰ ਹੁੰਦੇ ਸੀਗੇ, ਉਹ ਅੱਸੀ ਅੱਸੀ ਤੇ ਪਹੁੰਚ ਗਏ।
ਹੂੰ ਹੂੰ ਜੀ।
ਉਹ ਲੈਣੇ ਪੈਂਦੇ ਆ, ਉੱਥੇ ਚੁਆਇਸ ਕੋਈ ਨਹੀਂ, ਤੁਸੀਂ ਇਧਰ ਬਿਜ਼ਨਸ ਬੰਦ ਕਰ ਦਿਓ ਜਾਂ ਤੁਸੀਂ ਲੈ ਲਓ, ਦੋ ਹੀ ਚੁਆਇਸ ਤੁਹਾਡੇ ਕੋਲ ਹੁੰਦੀ ਹੈ।
ਹੂੰ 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 ਜੀ।
ਸੋ ਉਹਨਾਂ ਨੂੰ ਖੜੇ ਪੈਰ ਲੈਣਾ ਪਿਆ ਟ੍ਰੇਲਰ ਉਹ।
ਹੂੰ
ਬਾਅਦ 'ਚ ਕੀ ਹੋਇਆ ਕਿ ਸਡਨਲੀ ਮਾਰਕੀਟ ਡੰਪ ਹੋ ਗਈ, ਡਾਊਨ ਹੋ ਗਈ, ਉਹੀ ਟ੍ਰੇਲਰ ਵਾਪਸ ਪੰਤਾਲੀ ਹਜ਼ਾਰ ਤੇ ਆ ਗਿਆ।
ਜੀ। ਹੂੰ
ਹੁਣ ਉਹ ਬੰਦੇ ਨੇ ਅੱਸੀ ਹਜ਼ਾਰ ਦਾ ਟ੍ਰੇਲਰ ਲਿਆ ਹੋਇਆ ਹੈ, ਅੱਜ ਉਹ ਚਾਲੀ ਦਾ ਰਹਿ ਗਿਆ, ਹਾਫ ਪ੍ਰਾਈਸ 'ਚ ਰਹਿ ਗਿਆ।
ਜੀ। ਹੂੰ
ਅੱਜ ਛੱਡ ਕੇ ਵੀ ਨਹੀਂ ਜਾ ਸਕਦਾ ਕਿਉਂਕਿ ਉਹਦੇ ਕੋਲ ਪੇਮੈਂਟਾਂ ਪਈਆਂ।
ਬਿਲਕੁਲ।
ਫਿਰ ਇਹਦੇ ਬਿਸਾਈਡ ਆਇਆ ਇੱਕ, ਕਿਉਂਕਿ ਲੈਂਡ ਬਹੁਤ ਮਹਿੰਗੀ ਹੋ ਗਈ, ਟਰੱਕ ਵੱਧ ਗਏ, ਵਧਣੇ ਕਰਕੇ ਪਾਰਕਿੰਗ ਜਿਹੜੀ ਟਰੱਕਾਂ ਦੀ, ਉਹ ਪਾਰਕਿੰਗ ਮਹਿੰਗੀ ਹੋ ਗਈ।
ਹੂੰ ਜੀ। ਹੂੰ ਜੀ।
ਪਾਰਕਿੰਗ ਮਹਿੰਗੀ ਹੋਣ ਕਰਕੇ ਫਿਰ ਬੰਦਾ ਜਦੋਂ ਕੌ- ਜੋ ਕਾਊਂਟ ਕਰਦਾ, ਜਿਹਦੇ ਕੋਲ ਵੀਹ ਤੀਹ ਟਰੱਕ ਹੈਗੇ, ਜੋ ਕਾਊਂਟ ਕਰਦਾ ਕਿ ਉਹਦੀ ਪਾਰਕਿੰਗ ਇੰਨੀ ਜਾਂਦੀ ਹੈ, ਉਹਨੂੰ ਫਿਰ ਆਪਣੀ ਬਾਏ ਕਰਨੀ ਪਈ।
ਹੂੰ ਹੂੰ ਹੂੰ
ਆਪਣੀ ਬਾਏ ਕਰਨੀ, ਜਿਹੜੀ ਉਹੀ ਪਾਰਕਿੰਗ ਮਿਲੀਅਨ ਦੀ ਮਿਲਣੀ ਸੀ ਉਹਨੂੰ ਏਕੜ, ਉਹ ਉਹਨੂੰ ਦੋ ਮਿਲੀਅਨ ਦੀ ਮਿਲੀ।
ਜੀ। ਹੂੰ
ਉੱਪਰ ਬਾਏ ਉਹਨੂੰ ਕਰਨੀ ਪਈ, ਉਹਨੇ ਬਾਏ ਕਰ ਲਈ, ਉਧਰ ਸਾਰਾ ਕੁਝ ਚੱਲ ਪਿਆ, ਉਧਰ ਕੰਮ ਖੜ ਗਿਆ।
ਬਿਲਕੁਲ।
ਸੋ ਡਬਲ ਮਾਰ ਪੈ ਗਈ, ਪੇਮੈਂਟ ਉਹੀ ਜਾ ਰਹੀ ਹੈ।
ਹੂੰ
ਫਿਰ ਜਿਹੜੀ ਸੀਗੀ ਟਰੱਕਾਂ ਦੇ ਵਿੱਚ ਇੱਕ ਬਹੁਤ ਜਿਹੜੀ ਕਾਮਨ ਪ੍ਰੋਬਲਮ ਆਉਂਦੀ ਹੈਗੀ ਕਿ ਟਰੱਕਾਂ ਵਾਲੇ ਜਿਹੜੇ ਪੈਸੇ ਕੱਢ ਕੇ ਬਾਹਰ ਲਾਉਂਦੇ ਆ, ਜਿਵੇਂ ਉਹਨਾਂ ਨੇ ਕੋਈ ਯਾਰਡ ਲੈ ਲਿਆ, ਹੁਣ ਜਿਹੜਾ ਕੋਈ ਯਾਰਡ ਲਿਆ ਜਾਂ ਕੋਈ ਲੈਂਡ ਲੈ ਕੇ ਛੱਡਤੀ ਕਿ ਫਿਊਚਰ ਦੇ ਵਿੱਚ ਅਸੀਂ ਸਪੋਜ਼ ਕਰ ਲਓ ਅਸੀਂ ਕੇਂਬਰਿਜ ਜਾ ਕੇ ਕੋਈ ਕੰਮ ਸ਼ੁਰੂ ਕਰ ਲੈਣਾ, ਕੱਲ੍ਹ ਨੂੰ ਸਪੋਜ਼ ਕਰੋ ਅਸੀਂ ਔਰੰਗਜ਼ੇਬ ਚਲੇ ਜਾਣਾ, ਹੁਣ ਉਹ ਜਿਹੜੀ ਲੈਂਡ ਸੀ ਉਹ ਪਈ, ਉੱਥੋਂ ਇਨਕਮ ਕੋਈ ਨਹੀਂ ਆ ਰਹੀ, ਪੇਮੈਂਟ ਕਰਨੀ ਪੈ ਰਹੀ ਹੈ ਔਰ ਪੇਮੈਂਟ ਹੀ ਹਾਈ ਹੈ।
ਹੂੰ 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 ਜੀ। ਹੂੰ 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 ਜੀ। ਹੂੰ ਬਿਲਕੁਲ। ਹੂੰ
ਫਿਰ ਜੇ ਟਰੱਕਾਂ ਦੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੁੰਦੀ ਹੈ, ਟਰੱਕਾਂ ਦੇ ਵਿੱਚ ਕੈਸ਼ ਫਲੋ ਨਹੀਂ ਹੁੰਦਾ।
ਹੂੰ
ਟਰੱਕਾਂ 'ਚ ਆਈ ਜਾਂਦੇ ਜਾਈ ਜਾਂਦੇ, ਆਈ ਜਾਂਦੇ ਜਾਈ ਜਾਂਦੇ, ਕੋਈ ਇਹ ਨਹੀਂ ਹੁੰਦਾ ਟਰੱਕ ਆ ਜਿਹਦੇ ਮਿਲੀਅਨ ਡਾਲਰ ਅਕਾਊਂਟ 'ਚ ਪਿਆ ਹੋਵੇ ਕਿ ਇੱਧਰੋਂ ਕਵਰ ਕਰ ਲਓ, ਲਾਈਨ ਹੀ ਹੁੰਦੀ ਹੈ, ਕਈ ਲਾਈਨ ਯੂਜ਼ ਕਰਕੇ ਆਪਣੇ ਆਪ ਨੂੰ ਕਵਰ ਕਰੀ ਜਾਂਦੇ ਆ।
ਓਕੇ। ਹੂੰ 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 ਜੀ। ਹੂੰ
ਸੋ ਉਹ ਚੀਜ਼ਾਂ ਨੇ, ਤਿੰਨ ਚਾਰ ਚੀਜ਼ਾਂ ਰਲ ਕੇ ਸਾਰੀਆਂ ਨੇ ਟਰੱਕਿੰਗ ਇੰਡਸਟਰੀ ਨੂੰ, ਓਨਰ ਨੂੰ ਕਹੋ ਜਾਂ ਜਿਵੇਂ ਮਰਜ਼ੀ ਕਹਿ ਲਓ, ਉਹਦੇ ਇੱਕ ਤਰ੍ਹਾਂ ਦਾ ਗਲ 'ਚ ਅੰਗੂਠਾ ਦੇਤਾ, ਉਹ ਸਾਰਾ ਕੁਝ ਹੀ ਹੋ ਗਿਆ।
ਹੂੰ ਹੂੰ ਜੀ। ਹੂੰ
ਇੱਕ ਉਹ ਤੋਂ ਬਾਅਦ ਇੱਕ ਹੋਰ ਫੈਕਟਰ ਆਇਆ ਜਿਹੜਾ ਜਦੋਂ ਕੰਮ ਬਹੁਤ ਬਿਜ਼ੀ ਸੀਗਾ, ਅਨਟ੍ਰੇਨਡ ਬੰਦੇ ਬਹੁਤ ਆਏ ਜਿਨ੍ਹਾਂ ਨੂੰ ਕੋਈ ਨੌਲੇਜ ਨਹੀਂ ਸੀ ਟਰੱਕਿੰਗ ਦੀ, ਔਰ ਉਹ ਜਿਹੜੇ ਹੁੰਦੇ ਹੈਗੇ ਉਹ ਫਾਦਰ ਘਰਾਂ 'ਚ ਵੀ ਆਏ, ਉਹ ਉਹਨਾਂ ਘਰਾਂ ਦੀ ਮਾਰਕੀਟ ਦਾ ਸੇਮ ਥਿੰਗ ਕੀਤਾ, ਉਹਨਾਂ ਨੇ ਟਰੱਕਿੰਗ ਵੀ ਸੇਮ ਥਿੰਗ ਕੀਤਾ।
ਹੂੰ ਓਕੇ। ਹੂੰ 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 ਜੀ।
ਉਹਨਾਂ ਨੇ ਦੇਖਿਆ ਕਿ ਯਾਰ ਫਲਾਨਾ ਸਿੰਘ ਉਹ ਟਰੱਕ ਚਲਾਈ ਜਾਂਦੇ ਨੇ, ਉਹਨੇ ਪੰਜ ਟਰੱਕ ਕਰ ਲਏ, ਮੈਂ ਕਿਉਂ ਨਾ ਕਰਾਂ?
ਹੂੰ ਹੂੰ ਹੂੰ
ਉਹਨੇ ਇਹ ਨਹੀਂ ਦੇਖਿਆ ਵੀ ਬਿਹਾਈਂਡ ਸਟਰਗਲ ਕਿੰਨੀ ਹੈ, ਠੀਕ ਹੈ ਨਾ?
ਜੀ।
ਅੱਜ ਉਹ ਸਕਸੈਸਫੁਲ ਬਿਜ਼ਨਸਮੈਨ ਹੈ, ਪਰ ਉਹਨੂੰ ਇਹ ਨਹੀਂ ਪਤਾ ਸਟਰਗਲ ਕਿੰਨੀ ਸੀਗੀ, ਕਿੱਥੋਂ ਸ਼ੁਰੂ ਹੋਇਆ ਸੀ ਉਹ।
ਹੂੰ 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 ਜੀ ਜੀ ਜੀ। ਹੂੰ
ਉਹਨੇ ਦੇਖਿਆ ਜਦੋਂ ਦੇਖੋ ਦੇਖੀ ਇਹ ਉਹਦੇ ਨਾਲ ਹੀ ਟਰੱਕ ਚਲਾਉਂਦਾ ਸੀ ਜਾਂ ਦੋ ਫਰੈਂਡ ਰਲ ਗਏ ਡਿਸਪੈਚ ਕਰਦੇ ਸੀ, ਉਹਨਾਂ ਨੇ ਕੰਪਨੀ ਸ਼ੁਰੂ ਕਰ ਲਈ।
ਹੂੰ
ਕੰਪਨੀ ਸ਼ੁਰੂ ਕਰਕੇ ਲੋਡ ਸਸਤੇ ਚੱਕਣ ਲੱਗ ਗਏ।
ਜੀ।
ਇੰਡਸਟਰੀ ਇਹ ਕੁਦਰਤੀ ਗੱਲ ਹੁੰਦੀ ਹੈਗੀ, ਜਦੋਂ ਕੋਈ ਵੀ ਚੀਜ਼ ਹੈ ਉਹਦਾ ਰੇਟ ਕੇਰਾਂ ਡਾਊਨ ਹੋ ਜੇ, ਉੱਪਰ ਜਾਣਾ ਬਹੁਤ ਔਖਾ ਹੁੰਦਾ।
ਹੂੰ ਹੂੰ ਬਿਲਕੁਲ।
ਜੇ ਕੋਈ ਵੀ ਕੋਈ ਵੀ ਚੀਜ਼ ਹੈਗੀ ਉਹਦਾ ਕੇਰਾਂ ਰੇਟ ਡਾਊਨ ਹੋ ਗਿਆ, ਆਮ ਜਿਹੜੇ ਸਾਡੇ ਸੱਜਣ ਸੁਣਦੇ ਆ, ਸਟਰੀਟ ਦੇ ਉੱਤੇ ਇੱਕ ਘਰ ਸਸਤਾ ਵਿਕ ਜੇ ਤਾਂ ਸਾਰੇ ਭਾਵੇਂ ਉਹਦਾ ਨੋ ਮੈਟਰ ਉਹ ਦੋ ਹਜ਼ਾਰ ਸਕੁਅਰ ਫੀਟ ਹੈ, ਉਸੇ ਸਟਰੀਟ ਤੇ ਇੱਕ ਤਿੰਨ ਹਜ਼ਾਰ ਸਕੁਅਰ ਫੀਟ ਹੈ, ਇੱਕ ਪੰਜ ਸੌ ਸਕੁਅਰ ਫੀਟ ਹੈ, ਉਹਨਾਂ ਦਾ ਵੀ ਰੇਟ ਸੇਮ ਹੀ ਹੋ ਜਾਊਗਾ।
ਹੂੰ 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 ਜੀ। ਹੂੰ ਓਕੇ।
ਹੂੰ ਜੀ।
ਤੇ ਜੇ ਉਹ ਵਿਕ ਗਿਆ ਮਹਿੰਗਾ, ਭਈ ਤਿੰਨ ਹਜ਼ਾਰ ਸਕੁਅਰ ਫੀਟ ਵਾਲਾ ਮਹਿੰਗਾ ਵਿਕ ਗਿਆ, ਤੇ ਦੋ ਹਜ਼ਾਰ ਸਕੁਅਰ ਫੀਟ ਵੀ ਓਨਾ ਮਹਿੰਗਾ ਹੋ ਜਾਂਦਾ ਹੈ। ਸੋ ਕੁਦਰਤੀ ਗੱਲ ਹੁੰਦੀ ਹੈ ਇਹ।
ਬਿਲਕੁਲ।
ਸੋ ਉਹ ਸੇਮ ਥਿੰਗ ਹੋਇਆ, ਉਹਨਾਂ ਰੇਟ ਥੱਲੇ ਸਿੱਟ ਤੇ ਰੇਟ ਮੁੜ ਕੇ ਉੱਪਰ ਨਹੀਂ ਗਏ, ਬਾਕੀ ਸਭ ਕੁਝ ਉੱਪਰ ਚਲਾ ਗਿਆ, ਰੇਟ ਥੱਲੇ ਆ ਗਏ। ਨਾ ਆਉਣੇ ਕਰਕੇ ਫਿਰ ਉਹ ਚੀਜ਼ ਨੇ ਕਾਫੀ ਟਰੱਕਿੰਗ ਇੰਡਸਟਰੀ ਨੂੰ ਜਿਵੇਂ ਡਾਊਨ ਕੀਤਾ ਜਾਂ ਸਟਰਗਲ ਕਰਨ ਤੇ ਲਾਤਾ।
ਓਕੇ। ਜੀ।
ਔਰ ਉਹਦੇ ਬਿਸਾਈਡ ਇੱਕ ਚੀਜ਼ ਹੋਰ ਹੋ ਗਈ ਜਿੱਥੋਂ ਟਰੱਕਿੰਗ ਇੰਡਸਟਰੀ ਬਦਨਾਮ ਹੋਈ ਕਿ ਡਰਾਈਵਰਾਂ ਦੇ ਪੈਸੇ ਮਾਰਨ ਲੱਗ ਗਏ।
ਜੀ।
ਕੁਛ, ਮੈਂ ਸਾਰਿਆਂ ਨੂੰ ਹੀ ਕਹੂੰਗਾ, ਕੁਛ ਗਰੀਡੀ ਕਿਸਮ ਦੇ ਲੋਕ ਸੀਗੇ ਜਿਨ੍ਹਾਂ ਨੇ ਆਪਣੇ ਘਰ ਬਣਾ ਲਏ ਚਾਰ ਚਾਰ ਮਿਲੀਅਨ ਦੇ, ਪੰਜ ਪੰਜ ਮਿਲੀਅਨ ਦੇ, ਡਰਾਈਵਰਾਂ ਦੇ ਪੈਸੇ ਮਾਰ ਲਏ।
ਜੀ। ਬਿਲਕੁਲ।
ਕਿਉਂਕਿ ਜਿਵੇਂ ਤੁਹਾਨੂੰ ਪਹਿਲਾਂ ਕਿਹਾ ਮੈਂ ਕਿ ਟਰੱਕ ਦੇ ਵਿੱਚ ਕੈਸ਼ ਨਹੀਂ ਹੁੰਦਾ, ਆਈ ਚਲਾਈ ਚੱਲਦੀ ਹੁੰਦੀ।
ਹੂੰ।
ਉਹਨਾਂ ਨੇ ਪੈਸੇ ਕੱਢੇ, ਆਪਣੇ ਪਾਸੇ ਤੇ ਪਾ ਲਏ, ਉਹ ਡਰਾਈਵਰਾਂ ਦੇ ਪੈਸੇ ਲੈ ਕੇ ਤੇ ਉਹ ਚਲੇ ਗਏ, ਕਿਉਂਕਿ ਉਹਨਾਂ ਦੇ ਵੀ ਆਪਣੇ ਪਿੱਛੇ ਮਰ ਗਏ, ਉਹਨਾਂ ਨੂੰ ਬ੍ਰੋਕਰ ਨੇ ਪੈਸੇ ਨਹੀਂ ਪੇ ਕੀਤੇ, ਤੇ ਜਿਹੜੇ ਗਾਂਹ ਦੇਣੇ ਸੀ ਉਹਨਾਂ ਨੇ, ਉਹਨਾਂ ਫਿਰ ਡਰਾਈਵਰਾਂ ਦੇ ਮਾਰ ਲਏ।
ਜੀ। ਹੂੰ। ਜੀ। ਹੂੰ ਹੂੰ ਹੂੰ। ਹੂੰ। ਹੂੰ।
ਉਹਦੇ ਨਾਲ ਡਰਾਈਵਰਾਂ ਦੇ ਮਾਰਨ ਕਰਕੇ ਹੁਣ ਡਰਾਈਵਰ ਵਿਚਾਰਾ ਇੱਕ ਜਿਹੜਾ ਦੋ ਹਜ਼ਾਰ ਚਲਾ ਚ, ਹੁਣ ਜੇ ਇੱਕ ਕੰਪਨੀ ਅੱਜ ਬੈਂਕਰਪਟ ਹੁੰਦੀ ਹੈ ਕੋਈ ਵੀ, ਇੱਥੇ ਕੰਪਨੀ ਮੈਂ ਕਈ ਜਾਣਦਾ ਜਿਹੜੀਆਂ ਕਿ ਇਸ ਟਾਈਮ ਬੈਂਕਰਪਸੀ ਦੇ ਕਿਨਾਰੇ ਤੇ ਖੜੀਆਂ, ਉਹਨਾਂ ਦੇ ਦੋ ਦੋ ਢਾਈ ਢਾਈ ਸੌ ਡਰਾਈਵਰ ਕੰਮ ਕਰ ਰਿਹਾ।
ਹੂੰ। ਜੀ। ਹੂੰ। ਜੀ ਜੀ ਜੀ। ਹੂੰ।
ਸੋ ਜੇ ਦੋ ਸੌ ਢਾਈ ਸੌ ਡਰਾਈਵਰ ਨਹੀਂ ਬਲਕਿ ਦੋ ਸੌ ਢਾਈ ਸੌ ਪਰਿਵਾਰ ਹੈ, ਉਹ ਉਹ ਪਰਿਵਾਰ ਕੰਮ ਕਰ ਰਿਹਾ ਉੱਥੇ, ਕਿਉਂਕਿ ਇਕੱਲੇ ਹੁਣ ਅੱਜ ਕੱਲ੍ਹ ਇਕੱਲਾ ਹੀ ਬੰਦਾ ਕੰਮ ਕਰਦਾ ਹੈ, ਵਾਈਫ ਘਰੇ ਬੱਚਿਆਂ ਨੂੰ ਸਾਂਭਦੀ ਹੈ, ਬੱਚੇ ਛੋਟੇ ਹੁੰਦੇ, ਹੁਣ ਉਹ ਪੂਰਾ ਪਰਿਵਾਰ ਹੀ ਢਾਈ ਸੌ ਕੰਮ ਕਰ ਰਿਹਾ।
ਹੂੰ। ਬਿਲਕੁਲ। ਹੂੰ ਹੂੰ ਹੂੰ। ਜੀ। ਹੂੰ। ਜੀ।
ਹੁਣ ਜੇ ਕੱਲ੍ਹ ਨੂੰ ਕੰਪਨੀ ਬੈਂਕਰਪਟ ਹੁੰਦੀ ਹੈ ਤੇ ਢਾਈ ਸੌ ਪਰਿਵਾਰ ਬੈਂਕਰਪਟ ਹੁੰਦਾ ਨਾਲ।
ਹੂੰ।
ਸੋ ਉਹ ਚੀਜ਼ਾਂ ਨੇ ਸਾਰਿਆਂ ਨੇ ਰਲ ਕੇ ਟਰੱਕ ਇੰਡਸਟਰੀ ਨੂੰ ਡਾਊਨ ਕਰਤਾ।
ਹੂੰ, ਬਿਲਕੁਲ, ਜਿਵੇਂ ਤੁਸੀਂ ਕਿਹਾ ਕਾਫੀ ਸਾਰੇ ਅਨਟ੍ਰੇਨਡ ਪਰਸਨਸ ਆਏ, ਉਹਨਾਂ ਦੇ ਵੱਲੋਂ ਟਰੱਕ ਪਾ ਲਏ ਗਏ। ਤਾਂ ਇਸ ਸਮੇਂ ਇਹ ਕਹਿ ਸਕਦੇ ਹਾਂ ਕਿ ਹੁਣ ਜਿਹੜੇ ਜਿਵੇਂ ਦੋ ਹਜ਼ਾਰ ਪੱਚੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਸਮਾਲ ਓਨਰ ਆਪਰੇਟਰ ਨੇ ਜਿਹੜੇ ਉਹ ਜ਼ਿਆਦਾ ਪ੍ਰੈਸ਼ਰ ਦੇ ਵਿੱਚ ਸੀਗੇ as compare to large companies.
ਆ ਬਿਲਕੁਲ ਜੀ, ਬਿਲਕੁਲ।
Okay.
ਜਿਹੜੇ ਸਮਾਲ ਓਨਰ ਆਪਰੇਟਰ ਹੁੰਦੇ ਹੈਗੇ ਜਾਂ ਸਮਾਲ ਕੰਪਨੀ ਹੁੰਦੀ ਹੈਗੀ, ਸਿੰਗਲ ਓਨਰ ਆਪਰੇਟਰ ਨੂੰ ਛੱਡ ਕੇ, ਉਹ ਹਮੇਸ਼ਾ ਹੀ ਸਟਰਗਲ 'ਚ ਰਹਿੰਦੇ ਆ, ਕਿਉਂਕਿ ਉਹ ਟਰਾਈ ਕਰਦੇ ਆਪਣੇ ਆਪ ਨੂੰ ਗਰੋ ਕਰਨ ਦੀ, ਪਰ ਉਹ ਗਰੋ ਕਰ ਨਹੀਂ ਸਕਦੇ।
ਹੂੰ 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 ਹੂੰ। ਓਕੇ। ਹੂੰ ਹੂੰ ਹੂੰ। ਜੀ।
ਜਿਹੜੀਆਂ ਵੱਡੀਆਂ ਕੰਪਨੀਆਂ, ਮੈਂ ਅੱਗੇ ਵੀ ਕਈ ਵਾਰੀ ਗੱਲ ਸੁਣਾਈ ਹੈਗੀ, ਉੱਨੀ ਸੌ ਪਚਾਸੀ ਦੇ ਵਿੱਚ ਦੋ ਕੰਪਨੀਆਂ ਸੀ ਵੱਡੀਆਂ, ਬਹੁਤ ਵੱਡੀਆਂ ਕੰਪਨੀਆਂ ਸੀ।
ਹੂੰ। ਜੀ।
ਉਹਨਾਂ ਨੇ ਛੋਟੇ ਜਿੰਨੇ ਛੋਟੀਆਂ ਕੰਪਨੀਆਂ ਸੀ ਉਹਨਾਂ ਨੂੰ ਖਤਮ ਕਰਨ ਵਾਸਤੇ ਉਹਨੇ ਆਪ ਦਾ ਇੱਕ ਯੂਨਿਟੀ ਬਣਾਈ, ਬਣਾ ਕੇ ਉਹਨਾਂ ਰੇਟ ਇੰਨੇ ਸਿੱਟ ਤੇ ਕਿ ਜੀ ਰੇਟ ਥੱਲੇ ਸਿੱਟ ਦੋ, ਇਹ ਆਪੇ ਜਿਹੜੇ ਛੋਟੇ ਭੱਜ ਜਾਣਗੇ।
ਹੂੰ। ਹੂੰ। ਜੀ। ਹੂੰ।
ਔਰ ਹੋਇਆ ਵੀ ਐਗਜ਼ੈਕਟਲੀ ਸੇਮ ਹੀ।
ਹੂੰ ਹੂੰ ਹੂੰ। ਓਕੇ।
ਉਹਨਾਂ ਨੇ ਜੋ ਰੇਟ ਸਿੱਟੇ, ਉਹ ਸਾਰੇ ਛੋਟੇ ਦਸ ਦਸ ਟਰੱਕਾਂ ਵਾਲੇ, ਵੀਹ ਟਰੱਕਾਂ ਵਾਲੇ ਸਭ ਛੱਡ ਕੇ ਭੱਜ ਗਏ।
ਹੂੰ ਹੂੰ।
ਤੇ ਉਹ ਮੋਨੋਪੋਲੀ ਚੱਲਦੀ ਰਹੀ, ਤਿੰਨ ਸਾਲ ਮੋਨੋਪੋਲੀ ਚੱਲੀ ਉਹਨਾਂ ਦੀ।
ਜੀ।
ਤੀਜੇ ਸਾਲ ਉਹਨਾਂ ਨੇ ਜਾ ਕੇ ਆਪਣੇ ਰੇਟ ਵਧਾਉਣੇ ਸ਼ੁਰੂ ਕਰਤੇ।
ਓਕੇ।
ਹੁਣ ਜੋ ਰੇਟ ਵਧਾਉਣੇ ਸ਼ੁਰੂ ਕਰਤੇ, ਜਿਹੜਾ ਕਸਟਮਰ ਹੈ ਉਹਦੇ ਕੋਲ ਚੁਆਇਸ ਕੋਈ ਨਹੀਂ, ਕਿਉਂਕਿ ਰਹਿ ਇਹ ਦੋਨੇ ਹੀ ਗਏ, ਕੰਮ ਇਹ ਦੋਨੋਂ ਪੈਣਾ ਸੀਗਾ।
ਹੂੰ। ਜੀ। ਹੂੰ ਹੂੰ ਹੂੰ।
ਫਿਰ ਉਦੋਂ ਜਾ ਕੇ ਇਹ ਦੁਬਾਰੇ ਛਿਆਨਵੇਂ ਦੇ ਵਿੱਚ ਇਹ ਉਹਨਾਂ ਨੇ ਜਦ ਫਿਰ ਦੁਬਾਰੇ ਕੰਪਨੀ 'ਚ, ਫਿਰ ਉਧਰੋਂ ਸਾਡੇ ਬਾਨਵੇਂ ਦੇ ਵਿੱਚ ਇੱਥੇ ਰਿਸੈਸ਼ਨ ਆ ਗਿਆ।
ਹੂੰ। ਜੀ।
ਰਿਸੈਸ਼ਨ ਆਇਆ ਤੇ ਉਹ ਰਿਸੈਸ਼ਨ ਦੇ ਵਿੱਚ ਉਹ ਹੋਰ ਕੰਮ ਸਲੋ ਹੋ ਗਿਆ, ਚਲੋ ਉਹਨਾਂ ਦਾ ਕੰਮ ਚੱਲਦਾ ਰਿਹਾ।
ਹੂੰ ਹੂੰ ਹੂੰ। ਜੀ।
ਫਿਰ ਛਿਆਨਵੇਂ ਦੇ ਵਿੱਚ ਕੰਮ ਦੁਬਾਰੇ ਚੱਲੇ, ਫਿਰ ਹੌਲੀ ਹੌਲੀ ਦਸ ਦਸ ਟਰੱਕਾਂ ਵਾਲੇ ਓਨਰ ਆਪਰੇਟਰ ਜਿਹੜੇ ਉਹਨਾਂ ਨੇ ਕੰਪਨੀਆਂ ਬਣਨੀ ਸ਼ੁਰੂ ਹੋਈਆਂ।
ਹੂੰ। ਹੂੰ। ਓਕੇ।
ਸੋ ਬਣ ਕੇ ਫਿਰ ਹੌਲੀ ਹੌਲੀ ਫਿਰ ਕੰਮ ਪੂਰਾ ਚੱਲਿਆ।
ਹੂੰ।
ਨਿੰਨਿਆਵੇਂ, ਤੁਸੀਂ ਜਿਹੜੇ ਸਾਡੇ ਸੱਜਣ ਪੁਰਾਣੇ ਆ ਜਾਣਦੇ ਹੋਣਗੇ ਕਿ ਨਿੰਨਿਆਵੇਂ ਦੇ ਵਿੱਚ ਨਿੰਨਿਆਵੇਂ, ਦੋ ਹਜ਼ਾਰ, ਦੋ ਹਜ਼ਾਰ ਇੱਕ, ਦੋ ਹਜ਼ਾਰ ਦੋ ਟਰੱਕਿੰਗ ਬੂਮ ਤੇ ਸੀ।
ਹੂੰ ਹੂੰ। ਹੂੰ।
ਬਹੁਤ ਟਰੱਕ ਸੀ ਹਾਈਵੇ, ਤੁਸੀਂ ਟਰੱਕ ਹੀ ਟਰੱਕ ਦੇਖਦੇ ਸੀ, ਦਸ ਤੋਂ ਪੰਦਰਾਂ ਟਰੱਕ ਇਕੱਠੇ ਜਾਂਦੇ ਹੁੰਦੇ ਸੀਗੇ।
ਓਕੇ। ਹੂੰ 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 ਓਕੇ।
ਸੋ ਉਦੋਂ ਫਿਰ ਇਹ ਇਕੱਠੇ ਦੁਬਾਰੇ ਆਏ।
ਹੂੰ
ਹੁਣ ਫਿਰ ਉਹੀ ਗੱਲ ਹੋਣੀ ਹੈ ਕਿ ਹੁਣ ਫਿਰ ਵੱਡੀਆਂ ਕੰਪਨੀਆਂ ਰਲ ਕੇ ਉਹ ਰੇਟਸ ਦੇ ਚੱਕਰ 'ਚ ਜਾ ਕੇ ਰੇਟ ਸਿੱਟ ਦਈਏ ਤੇ ਛੋਟੇ ਟਰੱਕਾਂ ਨੂੰ ਖਤਮ ਕਰ ਦਈਏ।
ਜੀ। ਹੂੰ ਓਕੇ।
ਸੋ ਇਸੇ ਕਰਕੇ ਇਹ ਡਰਾਈਵਰ ਇੰਕ ਬੰਦ ਕਰਨ ਨੂੰ ਫਿਰਦੇ ਆ, ਜੇ ਡਰਾਈਵਰ ਇੰਕ ਹੈ ਵੀ ਡਰਾਈਵਰ ਇੰਕ ਖਤਮ ਕਰੀਏ।
ਹੂੰ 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 ਜੀ।
ਇਸੇ ਕਰਕੇ ਇਹ ਸੇਫਟੀ ਦਾ ਇਸ਼ੂ ਹੈ, ਇਸੇ ਕਰਕੇ ਲੌ ਬੁੱਕ ਦਾ ਇਸ਼ੂ ਹੈਗਾ।
ਹੂੰ ਹੂੰ
ਸੋ ਸਾਰੇ ਰਲ ਕੇ ਜਿਹੜੇ ਇਸ਼ੂ ਹੈ ਇਕੱਠ ਕ੍ਰੀਏਟ ਕਰਕੇ ਜਿਹੜਾ ਛੋਟਾ ਕੰਪਨੀ ਹੈ, ਜਿਹਦੇ ਦਸ ਟਰੱਕਾਂ ਵਾਲੀ, ਪੰਦਰਾਂ ਟਰੱਕਾਂ ਵਾਲੀ, ਉਹਨੂੰ ਖਤਮ ਕਰਨ ਦੇ ਚੱਕਰਾਂ 'ਚ ਹੈ ਉਹ ਆਲਵੇਜ਼ ਉਹ ਟਰਬਲ ਵੱਧ, ਉਹ ਸਟਰਗਲ ਵੱਧ ਕਰਦਾ ਹੈ।
ਜੀ। ਹੂੰ ਓਕੇ। ਓਕੇ, ਤੇ ਜਿਵੇਂ ਕਿ ਅਨਸਰਟੇਨਟੀ ਇਸ ਸਮੇਂ ਕਾਫੀ ਜ਼ਿਆਦਾ ਪਾਈ ਜਾ ਰਹੀ ਹੈ, ਤਾਂ ਉਹਦੇ ਕਰਕੇ ਮੋਸਟਲੀ ਕੌਣ ਇਫੈਕਟ ਹੋ ਰਿਹਾ, ਕਿ ਜੋ ਲੌਂਗ ਹੋਲ ਨੇ ਉਹ ਜਾਂ ਫਿਰ ਲੋਕਲ ਜਿਹੜੇ ਟਰੱਕਿੰਗ ਕੰਪਨੀ ਲੋਕਲ ਚਲਾਉਂਦੇ ਨੇ ਉਹ ਜ਼ਿਆਦਾ ਇਫੈਕਟ ਹੋ ਰਹੇ ਨੇ?
ਸੇਮ ਹੀ ਹੈ ਜੀ, ਸਾਰੇ ਇਕੱਠੇ ਹੀ ਹੋ ਰਹੇ ਹੈ, ਕਿਉਂਕਿ ਲੋਕਲ ਜਿਹੜੇ ਹੁੰਦੇ, ਲੋਕਲ ਵੀ ਜਿਹੜੇ ਸੌਰੀ ਉਹਨਾਂ ਨਾਲ ਹੀ ਚੱਲਦੇ ਆ, ਕਿਉਂਕਿ ਜਿਹੜੇ ਜੇ ਬਾਹਰੋਂ ਯੂ ਐਸ ਤੋਂ ਕਿਤੋਂ ਵੀ ਆਊਗਾ ਲੋਡ ਇੱਥੇ ਤਾਂ ਫੇਰ ਹੀ ਡਿਲੀਵਰ ਕਰਨਗੇ ਅੱਗੇ।
ਓਕੇ। ਹੂੰ ਹੂੰ ਜੀ। ਹੂੰ ਬਿਲਕੁਲ।
ਜੇ ਕੰਟੇਨਰ ਆਉਣਗੇ ਚੱਕ ਕੇ ਉਹ ਡਿਲੀਵਰ ਕਰਨਗੇ, ਤੇ ਕਿਉਂਕਿ ਇੱਥੇ ਤਾਂ ਆਪਣੇ ਕੋਲ ਤਾਂ ਬਹੁਤ ਘੱਟ ਮੈਨੂਫੈਕਚਰਿੰਗ ਹੈ।
ਹੂੰ ਜੀ ਜੀ ਜੀ।
ਜੇ ਆਪਾਂ ਕਹੀਏ ਲੋਕਲ ਮੈਨੂਫੈਕਚਰਿੰਗ ਮੂਵਿੰਗ ਹੁੰਦੀ ਹੈ, ਉਹ ਤਾਂ ਮੇਰੇ ਹਿਸਾਬ ਨਾਲ ਪੱਚੀ ਕੁ ਪਰਸੈਂਟ ਮਸਾਂ ਹੀ ਹੋਣੀ ਹੈ ਸਾਰੀ ਇੰਡਸਟਰੀ ਦੀ, ਕਿ ਜਿਹੜੀ ਲੋਕਲ ਏ ਤੋਂ ਏ ਪੁਆਇੰਟ ਤੋਂ ਬੀ ਤੇ ਜਾਂਦੀ ਹੈ।
ਹੂੰ ਹੂੰ ਜੀ। ਹੂੰ ਹੂੰ ਜੀ।
ਮੋਸਟਲੀ ਜਿਹੜੇ ਲੌਂਗ ਹਾਲ ਹੀ ਚੱਲਦੇ ਆ, ਇੱਥੋਂ ਬਣ ਕੇ ਬਾਹਰ ਜਾਂਦਾ ਤੇ ਜਾਂ ਬਾਹਰੋਂ ਬਣ ਕੇ ਇੱਥੇ ਆਉਂਦਾ, ਫਿਰ ਅਸੀਂ ਉਹ ਅੱਗੇ ਡਿਲੀਵਰ ਕਰਦੇ ਹਾਂ।
ਹੂੰ ਹੂੰ
ਇੱਥੇ ਸਾਡੇ ਕੋਲ ਲੋਕਲ ਹੁੰਦਾ ਜੀ, ਈਵਨ ਗਰੋਸਰੀ ਵੀ ਜਿਹੜੀ ਅਸੀਂ ਸਟੋਰਾਂ ਨੂੰ ਡਿਲੀਵਰ ਕਰਦੇ ਹਾਂ, ਉਹ ਵੀ ਬਾਹਰੋਂ ਹੀ ਆਉਂਦੇ ਮੋਸਟਲੀ, ਫਰੋਜ਼ਨ ਕੈਲੀਫੋਰਨੀਆ ਤੋਂ ਆਉਂਦਾ, ਫਲੋਰੀਡਾ ਤੋਂ ਆਉਂਦਾ, ਕਿਤੋਂ ਆਉਂਦਾ, ਉਹ ਅਸੀਂ ਚੱਕ ਕੇ ਅੱਗੇ ਸਟੋਰਾਂ ਨੂੰ ਡਿਲੀਵਰ ਕਰਦੇ ਹਾਂ।
ਹੂੰ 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 ਜੀ। ਜੀ।
ਸੋ ਇਸ ਕਰਕੇ ਦੋਨੇ ਹੀ ਸੇਮ ਟਾਈਮ ਹੀ ਦੋਨੇ ਹੀ ਉਹ ਕਰਦੇ ਹੈਗੇ। ਫਰਕ ਸਿਰਫ ਇੰਨਾ ਕੀ ਹੁੰਦਾ ਕਿ ਲੌਂਗ ਹਾਲ ਉਹ ਮਹੀਨਾ ਪਹਿਲਾਂ ਸਲੋ ਹੋ ਜਾਂਦਾ ਤੇ ਲੋਕਲ ਮਹੀਨਾ ਬਾਅਦ ਸਲੋ ਹੋ ਜਾਂਦਾ, ਤੇ ਜੋ ਚੱਲਦਾ ਲੌਂਗ ਵਾਲਾ ਪਹਿਲਾਂ ਚੱਲ ਪੈਂਦਾ, ਲੋਕਲ ਬਾਅਦ ਚੱਲ ਪੈਂਦਾ।
ਹੂੰ ਓਕੇ। ਹੂੰ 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 ਓਕੇ, ਤੇ ਜਿਵੇਂ ਕਿ ਓਨਰ ਆਪਰੇਟਰਸ ਨੇ, Trucking Companies ਨੇ, ਤਾਂ ਕਿਹੜੀਆਂ ਕਾਸਟ ਨੇ ਜਿਹੜੀਆਂ ਉਹਨਾਂ ਨੂੰ ਸਭ ਤੋਂ ਜ਼ਿਆਦਾ ਡਿਫਿਕਲਟ ਲੱਗਦੀਆਂ ਨੇ ਭਰਨੀਆਂ?
ਇਫੈਕਟ ਦੋਨੇ ਹੋਏ ਆ।
ਮਤਲਬ ਜਿਵੇਂ ਹੁਣ ਵੈਨਜ਼ੂਏਲਾ ਦੇ ਵਿੱਚ ਜੋ ਸਥਿਤੀ ਪੈਦਾ ਹੋਈ ਹੈ, ਤਾਂ ਸੁਣਨ ਚ ਆ ਰਿਹਾ ਕਿ ਆਇਲ ਪ੍ਰਾਈਸਿਸ ਨੇ ਜਿਹੜੇ ਉਹ ਇਨਕਰੀਜ਼ ਹੋ ਸਕਦੇ ਨੇ, ਤਾਂ ਕੀ ਤੇਲ ਦੀਆਂ ਕੀਮਤਾਂ ਵਧਣ ਦੇ ਨਾਲ ਵੀ ਟਰੱਕਿੰਗ ਇੰਡਸਟਰੀ ਤੇ ਇੰਪੈਕਟ ਪੈਂਦਾ ਹੈ?
ਬਿਲਕੁਲ ਜੀ, ਬਿਲਕੁਲ। ਤੇਲ ਬੈਕਬੋਨ ਹੈ ਜੀ, ਕਿਉਂਕਿ ਮੇਨ ਟਰੱਕ ਅੱਜ ਕੱਲ੍ਹ ਆਪਣੇ ਕੋਲ ਹਜੇ ਇਲੈਕਟ੍ਰੀਕਲ ਟਰੱਕ ਤਾਂ ਬਹੁਤ ਘੱਟ ਹੈਗੇ, ਤੇ ਆਪਣੇ ਕੋਲ ਮੇਨ ਟਰੱਕ ਹੀ ਹੈਗੀ।
ਹੂੰ ਜੀ।
ਜੇ ਤੁਸੀਂ ਦੇਖੋ ਹੁਣ ਵੀ, ਜੇ ਤੁਸੀਂ ਕਦੇ ਪੰਪ ਤੇ ਜਾਓ, ਤੇਲ ਚੈੱਕ ਕਰੋ, ਉੱਥੇ ਈਵਨ ਜਿਹੜੀ ਗੈਸ ਆਪਣੇ ਕਾਰਾਂ 'ਚ ਪਾਉਂਦੇ ਆਪਾਂ, ਤਾਂ ਇਹ ਤਾਂ ਡਾਲਰ ਸਮਥਿੰਗ ਡਾਲਰ ਉੱਨੀ ਨੂੰ ਹੋਈ ਪਈ ਹੈ, ਉਹ ਹਲੇ ਵੀ ਇੱਕ ਡਾਲਰ ਬੱਤੀ ਸੈਂਟ ਪੈਂਤੀ ਸੈਂਟ ਨੂੰ ਡੀਜ਼ਲ ਮਿਲ ਰਿਹਾ ਤੁਹਾਨੂੰ।
ਹੂੰ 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 ਜੀ। ਹੂੰ ਜੀ।
ਸੋ ਇਸ ਕਰਕੇ ਇਸ ਟਾਈਮ ਡੀਜ਼ਲ ਇੱਕ, ਦੂਜੇ ਨੰਬਰ ਤੇ ਰਿਪੇਅਰ, ਜਿਹੜੀ ਰਿਪੇਅਰ ਬਹੁਤ ਮਹਿੰਗੀ ਹੋ ਗਈ, ਕਿਉਂਕਿ ਟਰੱਕ ਇਹ ਨਵੇਂ ਆ ਗਏ ਟਰੱਕ, ਉਹਨਾਂ ਵਿੱਚ ਸੈਂਸਰ ਬਹੁਤ ਹੈ ਇਹਨਾਂ ਨੇ ਲਾਏ, ਤੇ ਉਹ ਸੈਂਸਰ ਜਿਹੜੇ ਹਰ ਇੱਕ ਬੱਸ ਦੀ ਗੱਲ ਨਹੀਂ, ਹਰ ਇੱਕ ਡਰਾਈਵਰ ਦੇ ਵੱਸ ਦੀ ਗੱਲ, ਮਕੈਨਿਕ ਦੇ ਵੱਸ ਦੀ ਗੱਲ ਨਹੀਂ।
ਹੂੰ ਓਕੇ। ਹੂੰ ਓਕੇ। ਹੂੰ
ਉਹ ਮੋਸਟਲੀ ਉਹਨਾਂ ਨੂੰ ਡੀਲਰ ਨੇ ਇਹ ਹਿਸਾਬ ਨਾਲ ਬਣਾਇਆ।
ਹੂੰ ਹੂੰ ਹੂੰ
ਪਹਿਲਾਂ ਹੁੰਦੇ ਸੀ ਪੁਰਾਣੇ ਟਰੱਕ ਹੁੰਦੇ ਜਿਹੜੇ ਸਾਡੇ ਸੱਜਣ ਜਾਣਦੇ ਹੋਣਗੇ, ਫਰੇਟਲਾਈਨਰ ਦੇ ਟਰੱਕ ਜਾਂ ਹੋਰ ਜੋ ਵੀ ਪੁਰਾਣੇ ਟਰੱਕ ਸੀਗੇ, ਉਹ ਇਹ ਟਰੱਕ ਹੁੰਦੇ ਸੀ ਇੱਕ ਵਾਰੀ ਤੁਸੀਂ ਉਹ ਏਜੰਸੀ ਚੋਂ ਬਾਹਰ ਆ ਗਿਆ, ਡੀਲਰਸ਼ਿਪ ਚੋਂ ਬਾਹਰ ਆ ਗਿਆ, ਮੁੜ ਕੇ ਤੁਹਾਨੂੰ ਉੱਥੇ ਲਿਜਾਣ ਦੀ ਲੋੜ ਨਹੀਂ, ਕਿਤੋਂ ਵੀ ਠੀਕ ਕਰਾ ਲਓ, ਭਾਵੇਂ ਸਾਈਕਲ ਠੀਕ ਕਰ ਲਏ ਉਹਨੂੰ।
ਜੀ। ਹੂੰ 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 ਜੀ। ਹੂੰ ਜੀ। ਹੂੰ ਹੂੰ
ਉਹ ਇਦਾਂ ਸਿੰਪਲ ਬਣਾਈ ਸੀ।
ਓਕੇ। ਹੂੰ ਹੂੰ ਹੂੰ
ਫਿਰ ਇਹਨੇ ਦੇਖਿਆ ਕਿ ਸਾਨੂੰ ਤਾਂ ਫਾਇਦਾ ਕੋਈ ਨਹੀਂ, ਕਿਉਂਕਿ ਇਹਨਾਂ ਦਾ ਫਾਇਦਾ ਪਾਰਟਸ ਵੇਚਣ 'ਚ ਹੈ, ਟਰੱਕ ਤਾਂ ਕਰੀ ਵੇਚਤਾ ਵੇਚਤਾ, ਹੁਣ ਜੇ ਹਰ ਸਭ ਪਾਰਟ ਹੀ ਵੇਚਣੇ ਆ।
ਹੂੰ ਜੀ ਜੀ ਜੀ। ਹੂੰ
ਫਿਰ ਇਹਨਾਂ ਨੇ ਇਹ ਹਿਸਾਬ ਨਾਲ ਬਣਾਏ ਟਰੱਕ ਕਿ ਉਹ ਹੁਣ ਤੁਹਾਨੂੰ ਡੀਲਰ ਕੋਲ ਹੀ ਜਾਣਾ ਪੈਂਦਾ, ਹੁਣ ਡੀਲਰ ਤੋਂ ਠੀਕ ਕਰਾਉਣਾ ਪੈਂਦਾ।
ਹੂੰ ਓਕੇ। ਹੂੰ ਹੂੰ ਜੀ।
ਸੋ ਨੰਬਰ ਦੋ ਤੇ ਉਹ ਇਸ ਟਾਈਮ ਉਹ ਵੀ ਤੁਹਾਨੂੰ ਉਹ ਕਰਦੀ ਹੈਗੀ।
ਹੂੰ
ਤੀਜੇ ਨੰਬਰ ਤੇ ਜਿਵੇਂ ਆਪਾਂ ਦੱਸਿਆ ਕਿ ਸਾਰਾ ਆਪਰੇਸ਼ਨ ਰਨ ਕਰਨਾ, ਡਿਸਪੈਚਰ ਵੀ ਮਹਿੰਗੇ ਹੋ ਗਏ, ਡਰਾਈਵਰ ਵੀ ਮਹਿੰਗੇ ਹੋ ਗਏ, ਹਰ ਚੀਜ਼ ਨੂੰ, ਤੇ ਉਦੋਂ ਰੇਟ ਘੱਟ ਗਏ, ਰੇਟ ਓਨੇ ਹੈ ਨਹੀਂ ਗਏ।
ਜੀ। ਹੂੰ ਬਿਲਕੁਲ। ਹੂੰ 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 ਜੀ।
ਹੁਣ ਟਰੱਕ ਇੱਕ ਫੇਰ ਤੀ ਸਾਰਿਆਂ ਨਾਲੋਂ ਇੱਕ ਵੱਡੀ ਜਿਹੜੀ ਚੀਜ਼ ਹੈ ਇੰਸ਼ੋਰੈਂਸ।
ਇਸ ਟਾਈਮ ਇੰਸ਼ੋਰੈਂਸ ਬਹੁਤ ਮਹਿੰਗੀ ਹੈ, ਬਹੁਤ ਟਰੱਕਾਂ ਤਾਂ ਮਿਲਦੀ ਨਹੀਂ ਇੰਸ਼ੋਰੈਂਸ, ਬਹੁਤ ਟਰੱਕ ਖੜੇ ਇਸ ਟਾਈਮ ਉਹਨਾਂ ਦੇ।
ਬਹੁਤ ਮਹਿੰਗੀ ਆ। ਹੂੰ ਜੀ ਜੀ
ਫਿਰ ਤੁਹਾਡੀ ਜਿਹੜੀ ਸੇਫਟੀ ਵਗੈਰਾ ਕਰਾਉਣੇ ਸਾਲ ਬਾਅਦ, ਉਹ ਇਹਨਾਂ ਨੇ ਰੂਲ ਚੇਂਜ ਕਰਤਾ ਹੁਣ। ਹੁਣ ਅੱਗੇ ਸੀ ਜਿਹੜਾ ਸਿੰਪਲ ਸੇਫਟੀ ਹੋ ਜਾਂਦੀ ਸੀਗੀ, ਤੁਸੀਂ ਇੰਸਪੈਕਸ਼ਨ ਕਰਾਉਣੀ ਹੈ, ਹੁਣ ਉਹ ਤੁਹਾਨੂੰ ਜਾ ਕੇ ਮਕੈਨਿਕ ਦੇ ਸਪੈਸ਼ਲ ਕਰਾਉਣੀ ਪੈਂਦੀ ਹੈ, ਉਹਦਾ ਖਰਚਾ ਵੱਧ ਗਿਆ।
ਹੂੰ ਜੀ ਹੂੰ ਹੂੰ
ਫਿਰ ਪਲੇਟ ਦੇ ਉੱਤੇ ਸਾਡੇ ਸਟਿੱਕਰ ਲੱਗਿਆ ਹੁੰਦਾ, ਉਹ ਉਹਦਾ ਵੀ ਖਰਚਾ ਵੱਧ ਗਿਆ।
ਹੂੰ ਓਕੇ।
ਸੋ ਸਾਰੀ ਕਾਸਟ ਵੱਧ ਗਈ, ਪਰ ਜਿਹੜਾ ਰੇਟ ਹੈ, ਰੇਟ ਡਾਊਨ ਹੋਇਆ।
ਹੂੰ ਹੂੰ
ਇਨਸਟੈਡ ਕਿ ਇਹਦੇ ਨਾਲ ਜਿੰਨਾ ਸਾਡਾ ਕਾਸਟ ਵਧੀ ਹੈ, ਸਾਡਾ ਰੇਟ ਹੀ ਉੱਪਰ ਜਾਣਾ ਚਾਹੀਦਾ ਸੀ, ਪਰ ਰੇਟ ਸਾਡਾ ਡਾਊਨ ਹੋਇਆ, ਕਾਫੀ ਡਾਊਨ ਹੋ ਗਿਆ ਰੇਟ।
ਜੀ ਹੂੰ
ਸੋ ਇਸ ਕਰਕੇ ਉਹ ਕੀ ਹੋਇਆ, ਅਨਟ੍ਰੇਨਡ।
ਹੂੰ
ਫਿਰ ਦੂਜੇ ਦੇ ਤਿੰਨ ਚੀਜ਼ਾਂ ਟਰੱਕ ਦੀਆਂ, ਇੱਕ ਇੰਸ਼ੋਰੈਂਸ ਤੇ ਇੱਕ ਉਹਦੀ ਪਾਰਕਿੰਗ ਤੇ ਇੱਕ ਉਹਦੀ ਜਿਹੜੀ ਪੇਮੈਂਟ ਹੈ।
ਜੀ ਹੂੰ ਜੀ ਹਾਂਜੀ।
ਇਹ ਟਰੱਕ ਚੱਲੇ ਨਾ ਚੱਲੇ ਤਿੰਨੇ ਜਾਣੀਆਂ ਜਾਣੀਆਂ,
ਜਾਣੀ ਜਾਣੀ ਆ, ਚਾਹੇ ਟਰੱਕ ਖੜਾ ਰਵੇ।
ਭਾਵੇਂ ਟਰੱਕ ਖੜਾ ਹੈ, ਜੇ ਟਰੱਕ ਰੋਡ ਤੇ ਗਿਆ ਪਾਰਕਿੰਗ ਤੁਹਾਨੂੰ ਫ੍ਰੀ ਪੇ ਕਰਨੀ ਪੈਣੀ, ਕਿਉਂਕਿ ਪਾਸ ਆ ਕੇ ਟਰੱਕ ਨੇ ਖੜਨਾ ਕਿਤੇ ਨਾ ਕਿਤੇ ਉੱਥੇ।
ਹੂੰ ਜੀ ਹੂੰ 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 ਬਿਲਕੁਲ।
ਇੰਸ਼ੋਰੈਂਸ ਹੈ, ਟਰੱਕ ਭਾਵੇਂ ਨਹੀਂ ਗਿਆ, ਇੰਸ਼ੋਰੈਂਸ ਨੇ ਪਈ ਜਾਣਾ।
ਹੂੰ ਹੂੰ ਜੀ
ਇੱਕ ਡੀਜ਼ਲ ਹੀ ਨਹੀਂ ਮੱਚ ਰਿਹਾ ਉਸ ਟਾਈਮ ਤੇ, ਨਹੀਂ ਤੇ ਤਿੰਨੇ ਚੀਜ਼ਾਂ ਚੱਲੀ ਜਾਂਦੇ ਨਾਲ ਨਾਲ। ਇਹ ਤਿੰਨੇ ਇੰਸ਼ੋਰੈਂਸ ਤੇ ਪੇਮੈਂਟ ਤਾਂ ਜਾਣੀ ਜਾਣੀ, ਟਰੱਕ ਭਾਵੇਂ ਮਹੀਨਾ ਨਾ ਕੰਮ ਕਰੇ, ਭਾਵੇਂ ਸਾਲ ਨਾ ਕੰਮ ਕਰੇ, ਪੇਮੈਂਟ ਤੁਹਾਡੀ ਜਾਣੀ ਜਾਣੀ ਹੈ।
ਹੂੰ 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 ਜੀ ਹੂੰ
ਸੋ ਇਸ ਕਰਕੇ ਉਹ ਚੀਜ਼ਾਂ ਜਿਹੜੀਆਂ ਇਸ ਟਾਈਮ, ਫਿਰ ਕਈ ਬੈਂਕ ਕੰਪਨੀਆਂ ਇਹੋ ਜਿਹੀਆਂ ਜਿਨ੍ਹਾਂ ਦੀਆਂ ਲਾਈਨ ਆਫ ਕ੍ਰੈਡਿਟ ਸੀ ਉਹਨਾਂ ਕੋਲੇ, ਬੈਂਕਾਂ ਨੇ ਬੰਦ ਕਰਤੀਆਂ।
ਬਿਲਕੁਲ ਜੀ। ਹੂੰ
ਸੋ ਬੈਂਕਾਂ ਨੇ ਬੰਦ ਕਰਤੀਆਂ ਜਦੋਂ ਹੁਣ ਉਹਨਾਂ ਕੋਲ ਲਾਈਨ ਆਫ ਕ੍ਰੈਡਿਟ ਹੈ ਨਹੀਂ।
ਹੂੰ
ਸੋ ਇਸ ਕਰਕੇ ਉਹਦਾ ਕਰਕੇ ਸਟਰਗਲ ਕਰ ਰਹੀਆਂ। ਇਹ ਸਾਰੀਆਂ ਚੀਜ਼ਾਂ ਫੈਕਟਰ ਰਲ ਕੇ ਇਸ ਟਾਈਮ ਟਰੱਕਿੰਗ ਇੰਡਸਟਰੀ ਵਿੱਚ ਕਾਫੀ ਭਾਰੂ ਹੈ।
ਹੂੰ ਬਿਲਕੁਲ। ਤੇ ਹੁਣ ਜਿਵੇਂ ਕਾਫੀ ਸਾਰੇ ਇਮੀਗ੍ਰੈਂਟਸ ਆਉਂਦੇ ਨੇ ਤੇ ਉਹ ਜਦੋਂ ਟਰੱਕਿੰਗ ਇੰਡਸਟਰੀ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਦੇ ਵੱਲੋਂ ਐਕਸੀਡੈਂਟ ਕਈ ਵਾਰੀ ਹੋ ਜਾਂਦੇ ਆ, ਤਾਂ ਅਕਸਰ ਹੀ ਇਮੀਗ੍ਰੈਂਟਸ ਦੇ ਨਾਮ ਸਾਹਮਣੇ ਆਉਂਦੇ ਆ, ਖਾਸ ਕਰਕੇ ਪੰਜਾਬੀ ਮੁੰਡਿਆਂ ਦੇ ਵੀ ਬਹੁਤ ਜ਼ਿਆਦਾ ਨਾਮ ਆਉਂਦੇ ਨੇ। ਤਾਂ ਇਹਦੇ ਨਾਲ ਇਹਦੇ ਕਰਕੇ ਬਾਰਡਰ ਤੇ ਸਿਕਿਉਰਿਟੀ ਜਿਹੜੀ ਵਧਾ ਦਿੱਤੀ ਗਈ ਹੈ, ਬਾਰਡਰ ਤੇ ਡਿਲੇਜ਼ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਇਨਸਪੈਕਸ਼ਨ ਕਾਫੀ ਹੋ ਰਹੀ ਹੈ। ਇਹਦੇ ਨਾਲ ਵੀ ਕੋਈ ਇੰਪੈਕਟ ਪੈ ਰਿਹਾ ਟਰੱਕਿੰਗ ਇੰਡਸਟਰੀ ਤੇ?
ਹਾਂ ਬਿਲਕੁਲ ਜੀ, ਬਿਲਕੁਲ। ਜਦੋਂ ਤੁਸੀਂ ਟਰੱਕ ਟਾਈਮ ਤੇ ਨਹੀਂ ਪਹੁੰਚਣਾ ਤੇ ਕਿੱਥੇ ਹੁਣ ਇੱਥੋਂ ਪੁਆਇੰਟ ਏ ਤੋਂ ਚੱਲਿਆ, ਪੁਆਇੰਟ ਬੀ ਤੇ ਟਾਈਮ ਤੇ ਪਹੁੰਚ ਜਾਣਾ, ਕਿੱਥੇ ਉਹ ਰਾਹ 'ਚ ਰੁਕ ਗਿਆ, ਉਹਨੂੰ ਚਾਰ ਘੰਟੇ ਬਾਰਡਰ ਤੇ ਲੱਗ ਗਏ ਜਾਂ ਦੋ ਘੰਟੇ ਲੱਗ ਗਏ ਬਾਰਡਰ ਤੇ।
ਹੂੰ ਹੂੰ ਜੀ
ਹੁਣ ਉਹ ਜਿੱਥੇ ਪਹੁੰਚਣਾ ਸੀ ਦਸ ਘੰਟੇ ਨਹੀਂ ਪਹੁੰਚਿਆ, ਉਹ ਅੱਠ ਅੱਠ ਘੰਟੇ ਚੱਲਿਆ, ਉਹ ਟਰੱਕ ਰਾਹ 'ਚ ਰੁਕਣਾ ਪੈ ਗਿਆ।
ਹੂੰ ਜੀ ਹੂੰ ਹੂੰ ਹੂੰ
ਫਿਰ ਉੱਥੇ ਰੁਕੂਗਾ ਉਹਨੂੰ। ਫਿਰ ਅੱਜ ਕੱਲ੍ਹ ਤੁਹਾਨੂੰ ਸ਼ਾਇਦ ਪਤਾ ਹੋਊਗਾ, ਜਿੱਥੇ ਟਰੱਕ ਦੀ ਸੇਫ ਉਹਨੇ ਬ੍ਰੇਕ ਪਾਉਣੀ ਹੈ, ਸੌਣਾ ਡਰਾਈਵਰ ਨੇ, ਦਸ ਘੰਟੇ ਸੌਣਾ ਪੈਂਦਾ।
ਹੂੰ ਜੀ ਹੂੰ
ਫਿਰ ਜਦੋਂ ਦਸ ਘੰਟੇ ਸੌਂਗਾ, ਦਸ ਘੰਟੇ ਦੋ ਘੰਟੇ ਆਪਦੇ ਡਿਲੀਵਰੀ ਪੁਆਇੰਟ ਤੋਂ ਪਹਿਲਾਂ ਰੁਕ ਗਿਆ।
ਹੂੰ ਜੀ ਜੀ ਹੂੰ ਜੀ
ਹੁਣ ਇੱਥੇ ਨੂੰ ਦਸ ਘੰਟੇ ਚੱਲੂਗਾ ਟਰੱਕ ਖੜ੍ਹ ਕੇ, ਉਹ ਕਾਸਟ ਤਾਂ ਕਰੂਗਾ ਹੀ, ਡਰਾਈਵਰ ਵੀ ਕਾਸਟ ਕਰੂਗਾ। ਸੋ ਉੱਥੇ ਖੜ੍ਹ ਕੇ ਉਹ ਸੁੱਤਾ, ਫਿਰ ਉਹ ਟਾਈਮ ਤੇ ਪਹੁੰਚਿਆ ਦੂਜੇ ਨੂੰ ਡਿਲੀਵਰੀ, ਫਿਰ ਇਹ ਵੀ ਨਹੀਂ ਪਤਾ ਉਹਦੀ ਡਿਲੀਵਰੀ ਸ਼ਾਮ ਨੂੰ ਛੇ ਵਜੇ ਸੀ, ਉਹ ਪਹੁੰਚ ਨਹੀਂ ਸਕਿਆ ਕਿਉਂਕਿ ਛੇ ਤਾਂ ਉਹਨੂੰ ਪਿੱਛੇ ਵੱਜ ਗਏ।
ਹੂੰ ਹੂੰ ਜੀ ਬਿਲਕੁਲ।
ਸੋ ਹੁਣ ਕੱਲ੍ਹ ਨੂੰ ਡਿਲੀਵਰੀ ਲੈਂਦੇ ਕਿ ਨਹੀਂ ਲੈਂਦੇ, ਹੋ ਸਕਦਾ ਕੱਲ੍ਹ ਨੂੰ ਫੇਰ ਉਹਨੂੰ ਖੜ੍ਹਨਾ ਪੈ ਜੇ।
ਹੂੰ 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 ਓਕੇ।
ਉਹ ਖੜ੍ਹਨਾ ਪੈ ਗਿਆ ਤਾਂ ਉਹ ਜਿਹੜੇ ਜਿੱਥੋਂ ਪਿਕਅਪ ਕਰਨੀ ਸੀ ਉਹ ਵੀ ਡਿਲੇ ਹੋ ਗਈ, ਕਿਉਂਕਿ ਉੱਥੋਂ ਡਿਲੀਵਰੀ ਕਰਕੇ ਪਿਕ ਕਰ ਸੀ, ਪਿਕ ਕਰਕੇ ਵਾਪਸ ਆਉਣਾ ਸੀ।
ਹੂੰ ਬਿਲਕੁਲ। ਹੂੰ ਜੀ
ਹੁਣ ਉਹ ਤਿੰਨੇ ਚੀਜ਼ਾਂ ਇਫੈਕਟ ਹੋ ਗਈਆਂ। ਹੁਣ ਹੋ ਸਕਦਾ ਕੰਪਨੀ ਨੂੰ ਇੱਕ ਡਰਾਈਵਰ ਹੋਰ ਭੇਜਣਾ ਪਵੇ ਉਹਨੂੰ ਲੋਡ ਨੂੰ ਕਵਰ ਕਰਨ ਵਾਸਤੇ।
ਹੂੰ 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 ਜੀ ਹੂੰ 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 ਹੂੰ
ਸੋ ਕਾਸਟ ਐਕਸਟਰਾ ਹੋ ਗਈ ਤੇ ਉਹਦਾ ਡਿਲੇ ਹੋ ਗਿਆ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਐਕਸੀਡੈਂਟ, ਐਕਸੀਡੈਂਟ ਅਨਫੋਰਚੂਨੇਟਲੀ ਹੁੰਦਾ ਹੈ, ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ, ਕਦੇ ਵੀ ਕੋਈ ਕਿਸੇ ਦਾ ਜੀਅ ਨਹੀਂ ਕਰਦਾ ਕਿ ਮੈਂ ਐਕਸੀਡੈਂਟ ਕਰਾਂ।
ਹੂੰ ਜੀ ਜੀ ਹੂੰ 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 ਬਿਲਕੁਲ। ਹੂੰ ਹੂੰ
ਹਾਂ, ਅਸੀਂ ਵਿਜ਼ੀਬਲ ਕਮਿਊਨਿਟੀ ਹਾਂ, ਪੱਗ ਹੋਣ ਕਰਕੇ ਅਸੀਂ ਛੇਤੀ ਦੂਰੋਂ ਪਛਾਣ ਲੈਂਦੇ ਹਾਂ।
ਜੀ ਬਿਲਕੁਲ।
ਬਾਕੀ ਮੈਂ ਕਿਸੇ ਗੱਲ ਤੋਂ ਗੁਰੇਜ਼ ਨਹੀਂ ਕਰਦਾ, ਕਹਿਣ 'ਚ ਮੈਨੂੰ ਕੋਈ ਹਰਜ ਨਹੀਂਗਾ।
ਹੂੰ
ਸਾਡੇ ਜਿਹੜੇ ਬੱਚੇ ਹੈ ਥੋੜ੍ਹੇ ਜਿਹੇ ਚਲਾਉਂਦੇ ਵੀ ਅਣਗਹਿਲੀ ਨਾਲ ਹੈ।
ਹੂੰ
ਥੋੜ੍ਹੀ ਜਿਹੀ ਕੇਅਰਲੈਸ ਹੋ ਕੇ ਚਲਾਉਂਦੇ ਆ।
ਜੀ।
ਸੋ ਇਸ ਕਰਕੇ ਟਰੱਕ ਹੈ ਜਿਹੜਾ, ਜਦੋਂ ਵੀ ਤੁਸੀਂ ਚਲਾਉ, ਹੁਣ ਉਹ ਟਰੱਕ ਇਸ ਟਾਈਮ ਇਹ ਟਰੱਕ ਆਟੋਮੈਟਿਕ ਆ ਗਏ। ਪਹਿਲਾਂ ਟਰੱਕਾਂ ਦੇ ਮੈਨੂਅਲ ਹੁੰਦੇ ਸੀ, ਗੇਅਰਾਂ ਟਰੱਕ ਹੁੰਦੇ ਸੀਗੇ।
ਹੂੰ ਜੀ। ਓਕੇ।
ਹੁਣ ਜਦੋਂ ਆਟੋਮੈਟਿਕ ਟਰੱਕ ਆ ਗਏ, ਤੁਸੀਂ ਕਾਰ ਵਾਂਗੂ ਫ੍ਰੀ ਬੈਠੇ ਹੋ।
ਹੂੰ ਹੂੰ ਹੂੰ
ਤੇ ਖਾਸ ਕਰਕੇ ਹਾਈਵੇ ਤੇ ਜਾ ਕੇ, ਤੁਸੀਂ ਜਦੋਂ ਯੂ ਐਸ ਗਏ ਹੋ ਕਦੇ, ਯੂ ਐਸ ਤਾਂ ਇਹੋ ਜਿਹੇ ਹਾਈਵੇ ਕਿ ਤੁਸੀਂ ਇੱਕ ਵਾਰੀ ਕਰੂਜ਼ ਲਾ ਦਿਓ, ਪੰਜ ਘੰਟੇ ਤੁਹਾਨੂੰ ਕਰੂਜ਼ ਲਾਉਣ ਦੀ ਲੋੜ ਨਹੀਂ, ਤੁਸੀਂ ਆਰਾਮ ਨਾਲ ਭਾਵੇਂ ਜਿੱਥੇ ਮਰਜ਼ੀ ਬੈਠੇ ਰਹੋ, ਸੋ ਟਰੱਕ ਸਿੱਧਾ ਚੱਲੀ ਜਾਂਦਾ, ਤੁਹਾਨੂੰ ਕੁਛ ਨਹੀਂ।
ਜੀ। ਹੂੰ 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 ਜੀ।
ਹੁਣ ਉੱਥੇ ਪੰਜ ਘੰਟੇ ਦੇ ਵਿੱਚ ਉਹ ਕਈ ਵਾਰੀ ਮੈਨੂੰ ਸੁਣਨ ਚ ਆਇਆ, ਮੈਂ ਪੱਕਾ ਨਹੀਂ ਮੈਨੂੰ ਪਤਾ, ਕਿ ਉਹ ਆਪਦੇ ਆਈਪੈਡ ਤੇ ਮੂਵੀ ਵੀ ਲਾ ਲੈਂਦੇ ਆ ਜਾਂ ਕਿਸੇ ਨਾਲ ਫੋਨ ਤੇ ਗੱਲਾਂ ਵੀ ਲੱਗ ਜਾਂਦੇ ਕਰਨ।
ਹੂੰ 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 ਜੀ ਜੀ ਜੀ। ਹੂੰ
ਅੱਜ ਕੱਲ੍ਹ ਫੋਨ ਫ੍ਰੀ ਹੈ, ਇੰਡੀਆ ਨੂੰ ਫੋਨ ਘੁਮਾ ਲਿਆ, ਹਨਾ।
ਹੂੰ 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 ਬਿਲਕੁਲ। ਹੂੰ
ਸੋ ਮੈਂ ਇਹ ਤਾਂ ਮੈਂ ਖੁਦ ਦੇਖਿਆ ਕਿ ਉਹ ਵੀਡੀਓ ਇਦਾਂ ਵੀਡੀਓ ਕਾਲ ਕਰਕੇ ਤੇ ਵਿੰਡੋ ਵੀ ਦੀ ਬਾਹਰ ਵੀਡੀਓ ਦਿਖਾਉਂਦੇ ਹੋਏ, ਹਨਾ, ਜਿਹੜੀ ਕਿ ਬਹੁਤ ਅਨਸੇਫ ਹੈ, ਹਨਾ, ਤੇ ਇਲੀਗਲ ਹੈ, ਨਹੀਂ ਕਰ ਸਕਦੇ ਤੁਸੀਂ।
ਜੀ ਜੀ ਜੀ। ਹੂੰ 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 ਬਿਲਕੁਲ। ਹੂੰ ਬਿਲਕੁਲ।
ਉਹ ਚੀਜ਼ਾਂ ਨਾ ਕਰਕੇ ਸਾਡਾ ਤਾਂ ਕਰਕੇ ਸਾਡਾ ਦੋ ਤਿੰਨ ਬਾਕੀ ਕੰਟੀਨਿਊਸਲੀ ਦੋ ਤਿੰਨ ਇੰਸੀਡੈਂਟ ਇਹੋ ਜਿਹੇ ਹੋ ਗਏ ਜਿਹਦੇ ਸਾਡੇ ਬੱਚੇ ਸੀਗੇ।
ਹੂੰ ਜੀ। ਹੂੰ ਹੂੰ
ਸੋ ਅਦਰਵਾਈਜ਼ ਐਕਸੀਡੈਂਟ ਬਹੁਤ ਹੁੰਦੇ ਆ। ਐਕਸੀਡੈਂਟ ਟਰੱਕਾਂ ਤੁਸੀਂ ਦੇਖਦੇ ਹੋ, ਟਰੱਕਾਂ ਦੇ ਬਹੁਤ ਐਕਸੀਡੈਂਟ ਹੁੰਦੇ ਹੈਗੇ, ਔਰ ਡਰਾਈਵਰਾਂ ਦੀ ਗਲਤੀ ਨਾਲ ਵੀ ਹੁੰਦੇ ਆ, ਡਰਾਈਵਰਾਂ ਦੀ ਨਹੀਂ ਵੀ ਗਲਤੀ ਹੁੰਦੀ।
ਹੂੰ ਜੀ ਜੀ। ਹੂੰ ਬਿਲਕੁਲ।
ਪਰ ਉੱਥੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਆਹੀ ਕਮਿਊਨਿਟੀ ਵੱਧ ਕਰਦੀ ਹੈ, ਉੱਥੇ ਇੱਕ ਕਮਿਊਨਿਟੀ ਪਿਕ ਨਹੀਂ ਕਰ ਸਕਦੇ ਤੁਸੀਂ।
ਹੂੰ ਹੂੰ ਹੂੰ
ਪਰ ਇਹ ਦੋ ਤਿੰਨ ਇਕੱਠੇ ਹੋਣ ਕਰਕੇ ਸਾਡੀ ਕਮਿਊਨਿਟੀ ਮੂਹਰੇ ਆ ਗਈ, ਸੋ ਹਾਈਲਾਈਟ ਹੋ ਗਈ।
ਜੀ। ਹਾਈਲਾਈਟ ਹੋ ਗਏ। ਹੂੰ
ਹਾਈਲਾਈਟ ਹੋਣ ਕਰਕੇ ਉਹ ਕੁਛ ਥੋੜ੍ਹਾ ਅਮਰੀਕਾ 'ਚ ਰੌਲਾ ਪੈ ਗਿਆ ਤੇ ਕੁਛ ਸਾਰੀਆਂ ਗੱਲਾਂ ਇਕੱਠੀਆਂ ਹੋਣ ਕਰਕੇ ਹੋ ਗਿਆ।
ਜੀ। ਹੂੰ ਹੂੰ ਹੂੰ
ਅਦਰਵਾਈਜ਼ ਕੋਈ ਇਮੀਗ੍ਰੈਂਟ ਜਾਂ ਸਿਟੀਜ਼ਨ ਕੋਈ, ਮੈਂ ਨਹੀਂ ਕਹਿੰਦਾ ਵੀ ਕੋਈ ਕਲਾਸ ਹੈ ਜਿਹੜੀ ਐਕਸੀਡੈਂਟ ਕਰਦੀ ਹੈ।
ਹੂੰ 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 ਓਕੇ।
ਐਕਸੀਡੈਂਟ ਸਾਰਿਆਂ ਤੋਂ ਹੀ ਹੁੰਦਾ, ਪਰ ਐਕਸੀਡੈਂਟ ਆਲਵੇਜ਼ ਅਨਫੋਰਚੂਨੇਟਲੀ ਹੁੰਦਾ, ਨਹੀਂ ਹੋਣਾ ਚਾਹੀਦਾ।
ਹੂੰ ਬਿਲਕੁਲ ਜੀ, ਬਿਲਕੁਲ ਜੀ। ਤੇ ਇਹਦੇ ਨਾਲ ਹੀ ਸਮਾਂ ਇਜਾਜ਼ਤ ਹੀ ਦੇ ਰਿਹਾ, ਤੇ ਜਾਣ ਤੋਂ ਪਹਿਲਾਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਨਿਊ ਟਰੱਕਿੰਗ ਇੰਡਸਟਰੀ ਨੂੰ ਜੁਆਇਨ ਕਰਨਾ ਚਾਹੁੰਦੇ ਨੇ?
ਆ ਬਿਲਕੁਲ ਜੀ, ਮੇਰੀ ਇੱਕੋ ਹੀ ਬੇਨਤੀ ਹੈ ਜੀ, ਤੁਸੀਂ ਟਰੱਕਿੰਗ ਇੰਡਸਟਰੀ ਨੂੰ ਜੁਆਇਨ ਕਰਨਾ ਚਾਹੁੰਦੇ ਹੋ, ਪਹਿਲਾਂ ਉਹਦੇ ਬਾਰੇ ਪੂਰੀ ਨੌਲੇਜ ਲਓ, ਤੁਹਾਡੇ ਕੋਲ ਨੌਲੇਜ ਹੋਣੀ ਚਾਹੀਦੀ ਹੈ। ਮੈਂ ਇਹ ਵੀ ਕਹੂੰ ਤੁਹਾਨੂੰ ਕਿ ਤੁਸੀਂ ਪਰਸਨਲੀ ਟਰੱਕ ਚਲਾ ਕੇ ਦੇਖੋ। ਜੇ ਤੁਸੀਂ ਟਰੱਕ ਚਲਾਓਗੇ, ਤੁਹਾਨੂੰ ਆਫਿਸ 'ਚ ਬੈਠਿਆਂ ਨੂੰ ਡਰਾਈਵਰ ਦੇ ਦਰਦ ਦਾ ਪਤਾ ਹੋਊਗਾ ਕਿ ਡਰਾਈਵਰ ਕਿੱਥੇ ਹੈ, ਡਰਾਈਵਰ ਨੂੰ ਕਿੰਨਾ ਟਾਈਮ ਲੱਗੂਗਾ। ਜਦੋਂ ਤੁਸੀਂ ਆਪ ਟਰੱਕ ਨਹੀਂ ਚਲਾਇਆ, ਤੁਸੀਂ ਸਿਰਫ ਆਫਿਸ 'ਚ ਬਹਿ ਗਏ, I T ਵਾਲੇ ਬੰਦੇ ਹੋ ਤੁਸੀਂ, ਕੰਪਨੀ ਸ਼ੁਰੂ ਕਰ ਲਈ, ਤੁਸੀਂ ਸਿਰਫ ਆਫਿਸ 'ਚ ਬੈਠੇ ਹੋਗੇ, ਤਾਂ ਤੁਸੀਂ ਆਫਿਸ 'ਚ ਬੈਠੇ ਸਿਰਫ ਦਬਕੇ ਮਾਰ ਸਕਦੇ ਹੋ, ਤੁਹਾਨੂੰ ਖੁਦ ਨੂੰ ਪਤਾ ਨਹੀਂ ਹੁੰਦਾ। ਮੈਂ ਬਹੁਤ ਸਾਰੀ ਕੰਪਨੀਆਂ ਜਾਂਦਾ, ਮੈਂ ਬਹੁਤ ਸਾਰੇ ਡਿਸਪੈਚਰ ਦੇਖੇ ਹੈ ਜਿਨ੍ਹਾਂ ਨੂੰ ਇਹੀ ਨਹੀਂ ਪਤਾ ਕਿ ਕਿਹੜੀ ਲੋਕੇਸ਼ਨ ਕਿੱਥੇ ਹੈ। ਸੋ ਜਦੋਂ ਤੁਹਾਨੂੰ ਨਹੀਂ ਪਤਾ ਤੇ ਤੁਹਾਡੀ ਕਾਸਟ ਐਕਸਟਰਾ ਹੋਊਗੀ। ਜੇ ਤੁਹਾਨੂੰ ਇਹ ਨਹੀਂ ਪਤਾ ਕਿ ਔਸ਼ਵਾ ਤੋਂ ਨਾਲ ਕਿਹੜਾ ਸ਼ਹਿਰ ਪੈਂਦਾ ਤੇ ਹੈਮਿਲਟਨ ਦੇ ਨਾਲ ਕਿਹੜਾ ਸ਼ਹਿਰ ਪੈਂਦਾ ਤੇ ਲੰਡਨ ਨਾਲ ਕਿਹੜਾ ਸ਼ਹਿਰ ਪੈਂਦਾ ਤੇ ਕਿੰਨਾ ਟਾਈਮ ਲੱਗਦਾ, ਕਿਹੜੇ ਟਾਈਮ ਟ੍ਰੈਫਿਕ ਹੁੰਦੀ ਹੈ, ਇਹ ਚੀਜ਼ਾਂ ਨਹੀਂ, ਜੇ ਤੁਹਾਨੂੰ ਪਰਸਨਲੀ ਡਰਾਈਵ ਕੀਤਾ ਹੋਊਗਾ, ਤੁਹਾਨੂੰ ਇਹ ਚੀਜ਼ਾਂ ਪਤਾ ਹੋਊਗਾ ਕਿ ਜੇ ਮੈਂ ਤਿੰਨ ਵਜੇ ਔਸ਼ਵਾ ਤੁਰਦਾ ਤੇ ਮੈਂ ਸਾਢੇ ਤਿੰਨ ਨੂੰ ਇੱਥੇ ਬਰੈਂਪਟਨ ਪਹੁੰਚ ਜਾਊਗਾ, ਤੇ ਜੇ ਮੈਂ ਸਾਢੇ ਤਿੰਨ ਤੁਰਿਆ ਤੇ ਮੈਂ ਛੇ ਵਜੇ ਪਹੁੰਚੂਗਾ, ਕਿਉਂਕਿ ਉਹ ਟ੍ਰੈਫਿਕ ਪੈ ਜਾਂਦਾ ਉਸ ਟਾਈਮ।
ਹੂੰ ਬਿਲਕੁਲ ਜੀ।
ਸੋ ਉਦੋਂ ਤੁਹਾਨੂੰ ਪਤਾ ਹੋਊਗਾ ਕਿ ਤੁਸੀਂ ਕਿਹੜੇ ਹਿਸਾਬ ਨਾਲ ਡਰਾਈਵਰ ਨੂੰ ਵਾਪਸ ਲੈ ਕੇ ਆਉਣਾ।
ਹੂੰ
ਸੋ ਇਹਨਾਂ ਚੀਜ਼ਾਂ ਨੂੰ ਲਰਨ ਕਰੋ, ਆਪ ਚਲਾ ਕੇ ਦੇਖੋ ਟਰੱਕ, ਤੁਹਾਡੇ ਕੋਲ ਆਪ ਦੇ ਕੋਲ ਲਾਇਸੈਂਸ ਹੋਣਾ ਚਾਹੀਦਾ ਹੈਗਾ, ਫਿਰ ਕੰਪਨੀ ਸ਼ੁਰੂ ਕਰੋ। ਕਦੇ ਵੀ ਸਿਰਫ ਇਹ ਨਾ ਕਰ ਲਓ ਕਿ ਮੇਰੇ ਕੋਲ ਲੈਪਟਾਪ ਹੈ ਤੇ ਮੈਨੂੰ ਕੰਪਿਊਟਰ ਆਉਂਦਾ ਤੇ ਮੈਂ ਕੰਪਨੀ ਚਲਾ ਜਾਂ ਮੈਂ ਕਿਸੇ ਕੋਲ ਦੋ ਮਹੀਨੇ ਕਿਸੇ ਕੰਪਨੀ ਡਿਸਪੈਚ ਦਾ ਕੰਮ ਕਰ ਲਿਆ ਤੇ ਮੈਨੂੰ ਨੌਲੇਜ ਆ ਗਈ। ਨਹੀਂ ਜੀ, ਬਹੁਤ ਚੀਜ਼ਾਂ ਦੇ ਬਿਹਾਈਂਡ ਹੈ। ਜਦੋਂ ਤੁਸੀਂ ਦੇਖਦੇ ਹੋ, ਜਾਂਦੇ ਹੋ ਨਾ, ਜਦੋਂ ਤੁਹਾਨੂੰ ਫੇਰ ਪਤਾ ਲੱਗਦਾ ਜਦੋਂ ਹਾਈਵੇ ਤੇ ਟਾਇਰ ਫਟ ਜਾਂਦਾ ਤੇ ਕਈ ਵਾਰੀ ਪੁਰਾਣਾ ਟਾਇਰ, ਸੜਿਆ ਹੋਇਆ ਟਾਇਰ ਤੁਹਾਨੂੰ ਪੰਜ ਸੌ 'ਚ ਪਾ ਕੇ ਜਾਂਦੇ ਆ, ਉਹ ਕਾਸਟ ਤੁਸੀਂ ਕਿਤੇ ਕਾਊਂਟ ਨਹੀਂ ਕੀਤੀ ਹੁੰਦੀ।
ਹੂੰ
ਬਹੁਤ ਸਾਰੇ ਸੱਜਣ ਜਿਹੜੇ ਜਿਹੜੇ ਆਪਣੀ ਪਾਰਕਿੰਗ ਕਾਊਂਟ ਹੀ ਨਹੀਂ ਕਰਦੇ, ਕਿ ਮੈਂ ਉਹਨੂੰ ਦੱਸਦਾ ਕਿ ਭਾਜੀ, ਪਾਰਕਿੰਗ ਵੀ ਹੋ ਤੁਹਾਡੀ ਪੰਜ ਸੌ ਦੀ।
ਹੂੰ ਹੂੰ ਜੀ।
ਕਈ ਉਹ ਤਾਂ ਟਰੱਕ ਖੜਨਾ ਹੀ ਹੈ, ਟਰੱਕ ਤਾਂ ਖੜਨਾ ਜਿੱਥੇ ਲਾਉਂਗੇ। ਜੇ ਟਰੱਕ ਲੈ ਨਹੀਂ, ਫਿਰ ਕਿੱਥੇ ਖੜੂਗਾ?
ਜੀ।
ਸੋ ਇਸ ਕਰਕੇ ਹਰ ਚੀਜ਼ ਕਾਊਂਟ ਕਰਕੇ ਫੇਰ ਟਰੱਕ ਲਓ। ਦੂਜੇ ਨੰਬਰ ਤੇ ਕਿਸੇ ਨੂੰ ਦੇਖੋ ਦੇਖੀ ਨਾ ਲਓ ਕਿ ਫਲਾਣੇ ਟਰੱਕ ਲਿਆ, ਮੈਂ ਵੀ ਲੈ ਲਾਂ। ਨਹੀਂ, ਪਹਿਲਾਂ ਤੁਸੀਂ ਆਪਣਾ ਦੇਖੋ ਕਿ ਤੁਸੀਂ ਇਸ ਤੇ ਕੈਪੇਬਲ ਹੋ, ਜੇ ਤੁਸੀਂ ਚਲਾ ਸਕਦੇ ਹੋ। ਇੱਕ ਇਹ ਗਲਤੀ ਨਾ ਕਰੋ, ਬਹੁਤ ਸਾਰੇ ਸੱਜਣ ਗਲਤੀ ਕਰਦੇ ਆ ਕਿ ਵਾਈਫ ਨੂੰ ਕਰਾ ਕੇ ਡਿਸਪੈਚ ਦਾ ਕੋਰਸ, ਉਹਨੂੰ ਆਫਿਸ 'ਚ ਬਹਾਉਂਦੇ, ਆਪ ਟਰੱਕ ਚਲਾਉਣ ਲੱਗ ਜਾਂਦੇ ਆ।
ਬਿਲਕੁਲ, ਬਿਲਕੁਲ।
ਨਾ ਤਾਂ ਵਿਚਾਰੀ ਨੂੰ ਉਹਨੂੰ ਪਤਾ ਹੁੰਦਾ, ਜਿਵੇਂ ਪਹਿਲਾਂ ਦੱਸਿਆ ਕਿ ਉਹਨੂੰ ਪਤਾ ਨਹੀਂ ਹੁੰਦਾ ਔਸ਼ਵਾ ਕਿੱਥੇ ਹੈ ਤੇ ਆਟਵਾ ਕਿੱਥੇ ਹੈ, ਠੀਕ ਹੈ ਨਾ? ਉਹ ਬਾਅਦ ਚ ਪਤਾ ਲੱਗਦਾ। ਸੋ ਇਸ ਕਰਕੇ ਪਹਿਲਾਂ ਆਪ ਟ੍ਰੇਨਡ ਹੋ। ਜਦੋਂ ਤੁਸੀਂ ਟ੍ਰੇਨਡ ਹੋਵੋਗੇ, ਟਰੱਕਿੰਗ ਇੰਡਸਟਰੀ ਬਹੁਤ ਵਧੀਆ ਇੰਡਸਟਰੀ ਹੈ, ਬਹੁਤ ਪੈਸਾ ਟਰੱਕਿੰਗ ਇੰਡਸਟਰੀ ਦੇ ਵਿੱਚ, ਮੈਂ ਗਾਰੰਟੀ ਕਰਦਾ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਰਨਾ ਕੀ ਹੈ।
ਹਮ, ਬਿਲਕੁਲ ਜੀ, ਤੇ ਤੁਸੀਂ ਬਹੁਤ ਵਧੀਆ ਜਾਣਕਾਰੀ ਸਾਂਝੀ ਕੀਤੀ ਟਰੱਕਿੰਗ ਇੰਡਸਟਰੀ ਦੇ ਉੱਪਰ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਤੁਸੀਂ ਆਪਣੀਆਂ ਡਿਟੇਲਸ ਵੀ ਸਾਂਝੀਆਂ ਕਰ ਦਿਓ ਕਿ ਸਰਵਿਸਿਜ਼ ਤੁਹਾਡੇ ਵੱਲੋਂ ਪ੍ਰੋਵਾਈਡ ਕੀਤੀਆਂ ਜਾਂਦੀਆਂ ਤੇ ਕੰਟੈਕਟ ਡਿਟੇਲਸ।
ਨਾ, ਬਿਲਕੁਲ ਜੀ। ਕੋਈ ਵੀ ਤੁਹਾਨੂੰ ਮਾਰਗੇਜ ਚਾਹੀਦੀ ਹੈ, first mortgage, second mortgage, third mortgage, private mortgage ਚਾਹੀਦੀ ਹੈ, ਲਾਸਟ ਮਿੰਟ ਤੇ ਕਲੋਜ਼ਿੰਗ ਸਟਕ ਹੋ ਗਈ, ਵਿਦਇਨ ਚੌਵੀ ਆਵਰ ਕਲੋਜ਼ਿੰਗ ਕਰਨੀ ਹੈ, ਸਾਡੇ ਕੋਲ ਫੰਡ ਅਵੇਲੇਬਲ ਹੁੰਦੇ ਆਲਵੇਜ਼। ਅਸੀਂ ਵਿਦਇਨ ਚੌਵੀ ਕਲੋਜ਼ਿੰਗ ਕਰਾ ਸਕਦੇ ਹਾਂ। ਕੋਈ ਟਰੱਕ ਲੋਨ ਲੈਣਾ ਹੈ, ਟ੍ਰੇਲਰ ਦਾ ਕਰਾਉਣਾ ਹੈ, ਜਾਂ ਕੋਈ ਤੁਹਾਡੇ ਕੋਲ ਟਰੱਕ ਪੇਡ ਆਫ ਹੈ ਤੇ ਤੁਸੀਂ ਘਰ ਦੇ ਪ- ਕੋਈ ਪੇਮੈਂਟ ਆ ਬਿਹਾਈਂਡ ਹੈ ਤੇ ਉਹਨੂੰ ਰੀਫਾਈਨੈਂਸ ਕਰਾ ਕੇ ਤੁਸੀਂ ਉਹਨੂੰ ਕਵਰ ਕਰ ਸਕਦੇ ਹੋਗੇ। ਤੇ ਜਾਂ ਤੁਸੀਂ ਚਾਹੁੰਦੇ ਹੋ ਕਿ ਕੋਈ ਬਿਜ਼ਨਸ ਹੋਰ ਕਰਨਾ ਹੈ, ਕੋਈ ਪੀਜ਼ਾ ਸਟੋਰ, ਕੋਈ ਰੈਸਟੋਰੈਂਟ, ਕੋਈ ਵੀ ਲੋਨ ਚਾਹੀਦਾ ਤੁਹਾਨੂੰ ਨਿਊ ਸਟਾਰਟਿੰਗ ਬਿਜ਼ਨਸ ਵਾਸਤੇ, ਉਹ ਵੀ ਅਸੀਂ ਪ੍ਰੋਵਾਈਡ ਕਰ ਦਿਆਂਗੇ। ਤੁਸੀਂ ਕਿਸੇ ਵੀ ਤੁਹਾਨੂੰ ਸਰਵਿਸ ਚਾਹੀਦੀ ਲੋਨ ਦੇ ਨਾਲ ਤੇ ਜਾਂ ਫਿਰ ਤੁਹਾਡੇ ਕੋਲ ਫੰਡ ਪਏ ਆ, ਤੁਸੀਂ ਚਾਹੁੰਦੇ ਹੋ ਕਿ ਇਨਵੈਸਟ ਕਰਨੇ ਆ, ਉਹਦੇ ਵਿੱਚ ਸਾਨੂੰ ਕਾਲ ਕਰ ਸਕਦੇ ਹੋ। ਆਫਿਸ ਮੇਰਾ ਬਰੈਂਪਟਨ ਦੇ ਵਿੱਚ ਹੈ, ਤੀਹ ਕੈਨੇਡੀ ਰੋਡ ਦੇ ਉੱਪਰ। ਮੈਨੂੰ ਆ ਕੇ ਮਿਲ ਸਕਦੇ ਹੋ। ਨੰਬਰ ਮੇਰਾ ਇੱਕੋ ਹੀ ਹੈ ਜੀ, ਚਾਰ ਇੱਕ ਛੇ ਸੱਤ ਤਿੰਨ ਦੋ ਦੋ ਛੇ ਇੱਕ ਇੱਕ, ਚਾਰ ਇੱਕ ਛੇ ਸੱਤ ਸੱਤ ਦੋ ਛੇ ਦੋ ਇੱਕ ਇੱਕ।
Thank you so much, sir.
Thank you.
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਪੈਸਾ ਧੇਲਾ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਈ ਗਈ ਹੈ ਮਾਰਗੇਜ ਐਕਸਪਰਟ ਜਸ ਭੁੱਲਰ ਜੀ ਦੇ ਨਾਲ, ਜਿਨ੍ਹਾਂ ਦੇ ਵੱਲੋਂ ਅੱਜ ਟਰੱਕਿੰਗ ਇੰਡਸਟਰੀ ਉੱਪਰ ਕਾਫੀ ਵਧੀਆ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀ ਅੱਜ ਦਾ ਇਹ ਟੌਪਿਕ ਚੰਗਾ ਲੱਗਿਆ ਹੋਵੇਗਾ। ਜਲਦ ਹਾਜ਼ਰ ਹੋਵਾਂਗੇ ਇੱਕ ਨਵਾਂ ਪ੍ਰੋਗਰਾਮ ਲੈ ਕੇ ਨਵੇਂ ਟੌਪਿਕ ਦੇ ਨਾਲ, ਤੇ ਜੇਕਰ ਤੁਸੀਂ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ, ਜ਼ਰੂਰ ਕੰਟੈਕਟ ਕਰ ਸਕਦੇ ਹੋ ਜਸ ਭੁੱਲਰ ਜੀ ਦੇ ਨਾਲ। ਫਿਲਹਾਲ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ hamdard tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।